ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਆਪਾਂ ਚਲਾਉਂਦੇ ਹਾਂ, ਜਦੋਂ ਯੂਜ਼ ਕਰਦੇ ਹਾਂ, ਉਹਦੇ 'ਤੇ ਕਾਫੀ ਰੀਲਾਂ ਜਾਂ ਕਾਫੀ ਪ੍ਰਚਾਰ ਚੱਲਦਾ ਬਾਬਿਆਂ ਵੱਲੋਂ, ਹੋਰ ਵੀ ਕਾਫੀ ਲੋਕ ਭਵਿੱਖਬਾਣੀ ਕਰਦੇ ਨੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਦੁਨੀਆ ਖਤਮ ਹੋ ਜਾਣੀ ਆ, ਕੋਈ ਕਹਿੰਦਾ ਤਬਾਹ ਹੋ ਜਾਣੀ ਆ, ਨਵੇਂ ਨਵੇਂ ਸ਼ਬਦ ਲੈ ਕੇ ਆ ਰਹੇ ਨੇ, ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ।
ਹੂੰ ਹਾਂਜੀ ਹੂੰ ਹਾਂਜੀ।
ਤੇ ਇਹਦੇ ਇਹ ਮਸਲਾ ਕੀ ਚੱਲਦਾ ਪਿਆ ਨੈੱਟ ਦੇ ਉੱਤੇ?
ਅੱਛਾ, ਜੇ ਆਪਾਂ ਹੁਣ ਦੇਖੀਏ ਵੀ ਇੰਟਰਨੈਟ ਦੇ ਉੱਤੇ, ਉਹ ਇੱਕ ਮੈਂ ਬਾਬੇ ਦੀ ਤੁਹਾਡੀ ਗੱਲ ਸਹੀ ਆ, ਮੈਂ ਵੀ ਦੇਖਦਾ ਸੀ, ਉਹ ਕਹਿੰਦਾ ਵੀ ਮੈਂ ਪਹਿਲਾਂ ਪੱਚੀ ਚ ਆਉਣੀ ਸੀ ਤੇ ਮੈਂ ਸਤਾਈ ਚ ਕੀਤੀ ਆ।
ਹਾਂ, ਵੀ ਮੈਂ ਟਾਲਤੀ ਜਾਪ ਕਰਕੇ।
ਹਾਂ, ਜਾਪ ਕਰਕੇ ਟਾਲਤੀ।
ਹੂੰ
ਤੇ ਇੱਕ ਤਜਿੰਦਰ, ਜੇ ਦੇਖਿਆ ਜਾਵੇ ਨੇਚਰ ਦਾ ਰੂਲ ਆ ਵੀ ਜੇ ਕੋਈ ਵੀ ਜਿਹੜਾ ਜੀਵ ਆ ਉਹ ਜਨਮ ਲੈਂਦਾ ਜਾਂ ਫਿਰ ਆਪਾਂ ਜਨਮ ਲੈਂਦੇ ਆ, ਉਹ ਸਾਨੂੰ ਜਿਹੜੇ ਇਹ ਗੱਲ ਆ ਇਹ ਸੀਕਰੇਟ ਰੱਖੀ ਜਾਂਦੀ ਆ, ਵਿਧਾਨ ਆ, ਸਿਸਟਮ ਆ ਕੁਦਰਤ ਵੱਲੋਂ, ਵੀ ਜਿਹੜੀ ਚਾਰ ਯੁੱਗਾਂ ਦੀ ਖੇਡ ਲਾ ਲਓ ਜਾਂ ਫਿਰ ਜਿਹੜਾ ਇਹ ਸਿਸਟਮ ਸਾਰਾ ਚੱਲਦਾ।
ਹੂੰ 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 ਹਾਂ, ਕੁਦਰਤ ਵੱਲੋਂ।
ਹੁਣ ਹੁਣ ਜਿਵੇਂ ਤੁਹਾਨੂੰ ਪੁੱਛਾਂ ਵੀ ਤੁਹਾਡੀ ਮੌਤ ਕਦੋਂ ਆ, ਨਹੀਂ ਪਤਾ, ਕਿਉਂਕਿ ਗੁਰਬਾਣੀ ਵਿੱਚ ਵੀ, ਕਿਉਂਕਿ ਮੈਂ ਇੱਕ ਦਿਨ ਸ਼ਬਦ ਸੁਣਦਾ ਪਿਆ ਸੀ, ਉਹ ਕਹਿੰਦੇ ਕਿਆ ਜਾਣੈ ਕਿਵੇਂ ਮਰੇਂਗੇ ਕੈਸਾ ਮਰਨਾ ਹੋਏ।
ਹੂੰ ਨਹੀਂ ਪਤਾ। ਹੂੰ
ਗੁਰੂ ਸਾਹਿਬ ਸਤਿਗੁਰ ਅਵਸਥਾ ਤੇ ਸਤਿਗੁਰ ਵਾਲੀ ਸੋਚ, ਕਿਉਂਕਿ ਉਹ ਰੱਬ ਦੇ ਲੈਵਲ ਦੇ ਸੀਗੇ, ਉਹ ਇਹ ਗੱਲ ਕਹਿ ਰਿਹਾ ਵੀ ਸਾਨੂੰ ਨਹੀਂ ਪਤਾ ਵੀ ਅਸੀਂ ਕਿਵੇਂ ਮਰਨਾ, ਕਦੋਂ ਮਰਨਾ, ਤੇ ਜਿਹੜੇ ਸਾਨੂੰ ਸਾਹ ਆਉਂਦੇ ਆ ਕਿੰਨੇ।
ਹੂੰ ਕਦੋਂ ਮਰਨਾ, ਹੂੰ
ਹੁਣ ਜੇ ਦੇਖਿਆ ਜਾਵੇ ਦੋ ਤਰੀਕਿਆਂ ਦੇ ਨਾਲ ਆ ਜਿਹੜਾ ਇਹਨੂੰ ਆਪਾਂ ਸਮਝ ਸਕਦੇ ਹਾਂ, ਇੱਕ ਸਾਇੰਟੀਫਿਕ ਤਰੀਕੇ ਦੇ ਨਾਲ, ਠੀਕ ਹੈ, ਤੇ ਇੱਕ ਧਰਮ ਦੇ ਤੌਰ ਤੇ।
ਹੂੰ ਹੂੰ ਹੂੰ
ਧਰਮ ਦੇ ਤੌਰ ਤੇ ਸੋਚੀਏ ਤਾਂ ਧਰਮ ਕਿਤੇ ਵੀ ਮੋਹਰ ਨਹੀਂ ਲਾ ਰਿਹਾ, ਕੋਈ ਗ੍ਰੰਥ ਮੋਹਰ ਨਹੀਂ ਲਾ ਰਿਹਾ, ਠੀਕ ਹੈ ਜੀ।
ਹੂੰ
ਚਲੋ ਜੇ ਕਿਸੇ ਨੇ ਆਪ ਲਿਖਤੀ ਉਹ ਗੱਲ, ਉਹ ਇੱਕ ਵੱਖਰੀ ਆ।
ਹੂੰ
ਗ੍ਰੰਥ ਦਾ ਅਰਥ ਹੁੰਦਾ ਵੀ ਕੋਈ ਪਹੁੰਚਿਆ ਹੋਇਆ ਬੰਦਾ ਧਾਰਮਿਕ ਤੌਰ ਦੇ ਉੱਤੇ ਉਹ ਚੀਜ਼ ਨੂੰ ਲਿਖ ਰਿਹਾ, ਉਹਨਾਂ ਨੇ ਕੁਝ ਨਹੀਂ ਲਿਖਿਆ।
ਬਿਲਕੁਲ। ਹੂੰ ਜੀ।
ਤੇ ਜੇਕਰ ਸਾਨੂੰ ਇਹ ਡਰ ਪੈਦਾ ਕੀਤਾ ਜਾ ਰਿਹਾ ਵੀ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਚੀਜ਼ ਹੋ ਜਾਣੀ ਹੈ, ਠੀਕ ਹੈ, ਤਾਂ ਸਾਡੇ ਅੰਦਰ ਡਰ ਬਣ ਗਿਆ।
ਹੂੰ
ਹੁਣ ਜਿਵੇਂ ਕਈ ਬੰਦੇ ਮੈਂ ਆਪ ਦੇਖਿਆ, ਸੁਣਿਆ, ਮਿਲੇ, ਕੋਈ ਵੀਡੀਓ ਨਹੀਂ ਦੇਖੀ, ਉਹ ਕਹਿੰਦੇ ਬਿਜਲੀ ਖਤਮ ਹੋ ਜਾਣੀ ਹੈ, ਬਿਜਲੀ ਨਹੀਂ ਆਉਣੀ, ਪਹਿਲਾਂ ਬਿਜਲੀ ਖਤਮ ਹੋ ਜਾਊ, ਠੀਕ ਹੈ।
ਹਾਂ ਹਾਂ
ਉਹ ਕਹਿੰਦੇ ਜੀ ਅਸੀਂ ਬੈਟਰੀ ਲੈ ਆਈਏ ਫਿਰ ਘਰੇ, ਵੀ ਸੋਲਰ ਸਿਸਟਮ ਦੇ ਨਾਲ ਅਸੀਂ ਚਾਰਜ ਰੱਖ ਲਿਆ ਕਰਾਂਗੇ।
ਹੂੰ ਉਹ ਬੈਟਰੀ ਰੱਖ ਰੱਖੀ ਆ। ਹੂੰ
ਕੋਈ ਪਾਣੀ ਲਿਆ ਕੇ ਰੱਖ ਰਿਹਾ, ਕੋਈ ਬੈਟਰੀ ਲਿਆ ਕੇ ਰੱਖ ਰਿਹਾ।
ਹੂੰ
ਡਰ ਦੇਖੋ ਕਿੰਨਾ ਪੈਦਾ ਹੋਇਆ।
ਬਹੁਤ ਜ਼ਿਆਦਾ।
ਹੁਣ ਜੇ ਸਮਾਜਿਕ ਤੌਰ ਤੇ ਦੇਖਿਆ ਜਾਵੇ, ਕੋਈ ਪੈਸੇ ਸਾਂਭ ਰਿਹਾ ਵੀ ਪੈਸਾ ਸਾਂਭ ਲਈਏ।
ਹੂੰ ਹੂੰ
ਮਤਲਬ ਕਿ ਇੱਕ ਜਿਵੇਂ ਆਮ ਬੰਦੇ ਦੀ ਜ਼ਿੰਦਗੀ ਹੁੰਦੀ ਹੈ, ਉਹਦੀ ਜ਼ਿੰਦਗੀ 'ਚ ਸਭ ਤੋਂ ਵੱਧ ਮਾਇਨੇ ਕੀ ਰੱਖਦਾ? ਹੈਪੀਨੈਸ, ਖੁਸ਼ੀ।
ਹੈਪੀਨੈਸ, ਖੁਸ਼ੀ। ਹੂੰ ਪੋਜ਼ੀਟਿਵਿਟੀ।
ਵੀ ਭਾਈ ਤੁਹਾਨੂੰ ਚੌਵੀ ਘੰਟੇ ਦਿੱਤੇ, ਅੱਜ ਸਵੇਰ ਹੋਈ, ਹੁਣ ਰਾਤ ਨੂੰ ਸੌਣ ਲੱਗੇ ਤੁਹਾਨੂੰ ਪਤਾ ਹੁੰਦਾ ਤੁਸੀਂ ਸਵੇਰੇ ਉੱਠੋਗੇ?
ਹੂੰ ਹੂੰ ਹਾਂ, ਨਹੀਂ,
ਰਿਸਕ ਤਾਂ ਇੱਕ ਇੱਕ ਸਕਿੰਟ ਤੇ ਚੱਲਦਾ ਪਿਆ, ਦੋ ਹਜ਼ਾਰ ਸਤਾਈ ਤਾਂ ਬਹੁਤ ਦੂਰ ਦੀ ਗੱਲ ਆ।
ਬਿਲਕੁਲ, ਬਹੁਤ ਦੂਰ ਦੀ ਗੱਲ ਆ।
ਚਲੋ ਉਹ ਵੀ ਛੱਡ ਦਿਓ।
ਹੂੰ
ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਕਿਸੇ ਨੇ ਕਹਿਤਾ ਵੀ ਹਾਂ ਆਪਾਂ ਹੋਣਾ, ਤੇ ਉਹ ਬੰਦੇ ਨੇ ਜਿਹੜੇ ਉਹ ਸਾਈਕੋਲੋਜੀਕਲੀ ਉਹਨਾਂ ਤੇ ਇਫੈਕਟ ਇਫੈਕਟ ਪੈ ਰਿਹਾ, ਟੈਨਸ਼ਨ ਲੈ ਰਹੇ ਨੇ।
ਹੂੰ
ਟੈਨਸ਼ਨ ਦੇ ਵਿੱਚ ਤਾਂ ਪਹਿਲਾਂ ਹੀ ਭਰਾਵਾ ਦੁਨੀਆ ਬਹੁਤ ਭੱਜੀ ਫਿਰਦੀ ਹੈ।
ਪਹਿਲਾਂ ਹੀ।
ਇੱਕ ਟੈਨਸ਼ਨ ਹੋਰ ਲਾਤੀ ਨਾਲ, ਉਹ ਵੀ ਵੱਡੀ ਵਾਲੀ, ਵੀ ਤੁਸੀਂ ਖਤਮ ਹੀ ਹੋ ਜਾਓਗੇ।
ਹੂੰ ਹੋਰ ਵੱਡੀ ਖਤਮ ਹੋ ਜਾਓਗੇ।
ਠੀਕ ਹੈ ਜੀ।
ਨਾਲੇ ਖਤਮ ਤਾਂ ਇੱਕ ਦਿਨ ਹੋਣਾ ਹੀ ਆ।
ਹਾਂਜੀ
ਮਤ ਕੇ ਜਾਪੇ ਸਾਵੇ ਕਿ ਨਾਵੇ ਰਾਮ, ਗੁਰਬਾਣੀ ਵੀ ਕਹਿ ਰਹੀ ਹੈ ਗੱਲ ਤਾਂ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਹਾਂ।
ਪਰ ਇਹ ਕਿਤੇ ਵੀ ਮੋਹਰ ਨਹੀਂ, ਮੇਰਾ ਮਨ ਨਾ ਮੰਨਦਾ ਵੀ ਇਹ ਗੱਲ ਹੋ ਸਕਦੀ ਆ।
ਹੂੰ ਹੂੰ
ਠੀਕ ਹੈ ਜੀ। ਉਹ ਜਿਹੜੇ ਸਾਇੰਟਿਸਟ ਇਹ ਕਨਸਪੀਰੇਸੀਆਂ ਅੜਾ ਰਹੇ ਨੇ ਵੀ ਹਾਂ ਦੁਨੀਆ ਤਬਾਹ ਹੋਣੀ ਆ, ਦੁਨੀਆ ਦੁਨੀਆ ਤਾਂ ਤਬਾਹ ਅੰਦਰੋਂ ਅੰਦਰੀ ਰੋਜ਼ ਹੋ ਰਹੀ ਆ ਰੋਜ਼, ਤੇ ਬੰਦੇ ਤਾਂ ਲਾਸ਼ਾਂ ਬਣ ਕੇ ਘੁੰਮ ਰਹੇ ਨੇ।
ਹੂੰ ਖਤਮ ਹੋ ਰਹੀ ਆ। ਹੂੰ
ਤੁਸੀਂ ਮਾਰਕੀਟ ਦੇ ਵਿੱਚ ਚਲੇ ਜਾਓ, ਲੋਕਾਂ ਦੇ ਚਿਹਰੇ ਦੇਖੋ ਤੁਸੀਂ।
ਆਪਾਂ ਘੁੰਮਣ ਫਿਰਨ ਜਾਈਦਾ, ਆਪਾਂ ਆਪਾਂ ਵਿਚਰਦੇ ਹਾਂ, ਆਪਾਂ ਹਰ ਵਾਰ ਕਿਤੇ ਵੀ ਆਪਾਂ ਮਾਰਕੀਟ ਜਾਈਏ ਆਪਾਂ ਵਿਚਾਰ ਕਰੀਦੀ ਆ ਵੀ ਚਿਹਰੇ ਲੋਕਾਂ ਦੇ ਚਿਹਰਿਆਂ ਤੇ ਰੌਣਕ ਹੀ ਨਹੀਂ ਹੈਗੀ।
ਹਾਂਜੀ ਹਾਂ ਹਾਂਜੀ।
ਹਾਂ।
ਰੌਣਕ ਪਤਾ ਕਿਉਂ ਨਹੀਂ ਹੈਗੀ? ਰੌਣਕ ਤਾਂ ਨਹੀਂ ਹੈਗੀ ਕਿਉਂਕਿ ਉਹ ਆਪਾਂ ਤਾਂ ਸਤਾਈ ਦੀ ਗੱਲ ਕਰਦੇ ਆ ਤੇ ਰੋਜ਼ ਲੋਕ ਨੇ ਜਿਹੜੇ ਉਹ ਆਪਦੇ ਆਪ ਨੂੰ ਆਪ ਹੀ ਖਤਮ ਕਰੀ ਜਾਂਦੇ ਆ। ਪਰਲੋ ਆਉਣ ਦੀ ਲੋੜ ਹੀ ਨਹੀਂ ਭਰਾਵਾ,
ਹੂੰ ਬਿਲਕੁਲ, ਅੰਦਰੋਂ ਅੰਦਰ ਹੀ ਆਪਣੇ ਆਪ ਖਤਮ ਹੋਈ ਜਾਂਦਾ ਹੈ।
ਖਤਮ ਹੋਈ ਜਾਂਦੇ ਆ। ਉਹ ਕਿਵੇਂ ਖਤਮ ਹੁੰਦੇ ਆ?
ਹੂੰ
ਕਿਉਂਕਿ ਜਿਹੜੇ ਦੁਨੀਆ ਦੀ ਸੋਚ ਦੇ ਅਕੋਰਡਿੰਗ ਜਿਹੜਾ ਉਹਨਾਂ ਨੇ ਆਪਦੀ ਲਾਈਫ ਦਾ ਗੋਲ ਫਿਕਸ ਕੀਤਾ ਹੋਇਆ, ਠੀਕ ਹੈ, ਤੇ ਹੁਣ ਕੋਈ ਤਾਂ ਬੰਦਾ ਪੈਸੇ ਨੂੰ ਰੱਬ ਮੰਨ ਰਿਹਾ, ਕੋਈ ਬੰਦਾ ਕਹਿੰਦਾ ਵੀ ਮੈਂ ਪੈਸਾ ਕਮਾਵਾਂ, ਠੀਕ ਹੈ, ਤੇ ਪੈਸਾ ਕਮਾ ਕੇ ਉਹਦੇ ਨਾਲ ਮੈਂ ਅਯਾਸ਼ੀ ਕਰਾਂ।
ਹੂੰ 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 ਇਹ ਆਸ਼ੀ ਕਰਾਂ।
ਅਯਾਸ਼ੀ ਦੇ ਵਿੱਚ ਕੀ ਆ ਗਿਆ? ਕੋਈ ਕੰਮ ਕਰ ਰਿਹਾ, ਕੋਈ ਦਾਰੂ ਪੀ ਰਿਹਾ ਰਾਤ ਨੂੰ, ਠੀਕ ਹੈ ਜੀ।
ਹੂੰ
ਹੁਣ ਜਦੋਂ ਉਹ ਮਾਹੌਲ ਦੇ ਵਿੱਚ ਰਾਤ ਨੂੰ ਬੰਦਾ ਸੌਂਦਾ ਤੇ ਸੌਂ ਕੇ ਨੇਚਰ ਨੇ ਕੀ ਕਰਨਾ ਹੁੰਦਾ, ਸਵੇਰੇ ਤੁਹਾਨੂੰ ਫਰੈਸ਼ ਮਾਈਂਡ ਇੱਕ ਜਾਗ ਜਾਗਰਤ ਅਵਸਥਾ 'ਚ ਲਿਆਉਣਾ ਹੁੰਦਾ, ਤੁਹਾਨੂੰ ਜਗਾਉਣਾ ਹੁੰਦਾ।
ਹੂੰ
ਇੱਕ ਐਨਰਜੀ ਭੇਜਦੀ ਹੈ ਨੇਚਰ ਸਾਨੂੰ ਰੋਜ਼।
ਹੂੰ ਹੂੰ
ਉਸ ਐਨਰਜੀ ਦੇ ਵਿੱਚ ਅਸੀਂ ਨੇ ਪਰਿਵਾਰ ਵਿੱਚ ਹੱਸਣਾ ਖੇਡਣਾ ਹੁੰਦਾ, ਉਸ ਐਨਰਜੀ ਦੇ ਨਾਲ ਆਪਾਂ ਨੇ ਆਪਦੀ ਕਿਰਤ ਕਰਨੀ ਹੁੰਦੀ ਹੈ, ਉਸ ਐਨਰਜੀ ਦੇ ਨਾਲ ਆਪਾਂ ਨੇ ਆਪਣੇ ਰਿਸ਼ਤੇ ਨਿਭਾਉਂਦੇ ਹੋਏ ਤੇ ਧਰਮ ਨੂੰ ਆਪਦੇ ਵਿੱਚ ਐਡ ਕਰਨਾ ਹੁੰਦਾ, ਜਿਹਨੂੰ ਆਪਾਂ ਕਹਿੰਦੇ ਆ ਵੀ ਪਾਠ ਪੜ੍ਹ ਕੇ ਪਾਠ ਨੂੰ ਆਪਦੇ ਜ਼ਿੰਦਗੀ ਦੇ ਵਿੱਚ ਢਾਲਣਾ ਹੁੰਦਾ, ਠੀਕ ਹੈ।
ਹੂੰ ਬਿਲਕੁਲ। ਹੂੰ ਐਡ ਕਰਨਾ ਹੁੰਦਾ। ਹੂੰ ਹੂੰ
ਹੁਣ ਪਹਿਲੀ ਗੱਲ ਬੰਦਾ ਉਹੀ ਭੁੱਲ ਗਿਆ ਵੀ ਮੇਰੀ ਲਾਈਫ ਦਾ ਮਨੋਰਥ ਕੀ ਸੀ, ਮੇਰੀ ਲਾਈਫ ਦਾ ਗੋਲ ਕੀ ਸੀ।
ਹੂੰ ਗੁਣ ਕੀ ਹੂੰ
ਉਹ ਜਦੋਂ ਗੋਲ ਭੁੱਲ ਗਿਆ ਤੇ ਉੱਪਰੋਂ ਉਹਦੇ ਆਹ ਟੈਨਸ਼ਨ ਪੈ ਗਈ ਵੀ ਸਤਾਈ 'ਚ ਖਤਮ ਹੋ ਜਾਣਾ।
ਵੀ ਮੈਂ ਖਤਮ ਹੋ ਜਾਣਾ। ਪਿੱਛੇ ਜੇ ਵੀ ਰੌਲਾ ਚੱਲਿਆ ਸੀ, ਉੱਨੀ ਸੌ ਪਚਾਨਵੇਂ 'ਚ ਗੱਲ ਚੱਲੀ ਆ ਵੀ ਦੁਨੀਆ ਖਤਮ ਹੋ ਜਾਣੀ ਆ, ਫਿਰ ਕਹਿੰਦੇ ਦੋ ਹਜ਼ਾਰ 'ਚ ਗੱਲ ਚੱਲੀ, ਫਿਰ ਉਸ ਤੋਂ ਬਾਅਦ ਸਾਇੰਟੀਫਿਕ ਤਰੀਕਿਆਂ ਨਾਲ ਦੋ ਹਜ਼ਾਰ ਬਾਰਾਂ 'ਚ ਗੱਲ ਆਈ, ਉਹਦੇ 'ਤੇ ਉਹਦੇ ਮੂਵੀ ਵੀ ਬਣੀ ਆ ਅਤੇ ਉਹ ਕਿੰਨੀ ਗੱਲ ਚੱਲੀ ਆ ਸਾਰੇ ਪਾਸੇ ਨੈੱਟ 'ਤੇ ਵੀ ਦੋ ਹਜ਼ਾਰ ਬਾਰਾਂ 'ਚ ਦੁਨੀਆ ਖਤਮ ਹੋ ਜਾਣੀ ਆ, ਹੁਣ ਦੋ ਹਜ਼ਾਰ ਸਤਾਈ 'ਚ ਆ ਗਈ।
ਹਾਂਜੀ ਹਾਂਜੀ। ਉਹ ਤਾਂ ਬਹੁਤ ਹਾਈਲਾਈਟ ਹੋਈ ਸੀ ਦੋ ਹਜ਼ਾਰ ਬਾਰਾਂ। ਹਾਂਜੀ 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 ਬਿਲਕੁਲ ਜੀ।
ਹਾਂ, ਇਹ ਕੀ ਮਸਲਾ ਚੱਲਦਾ ਪਿਆ?
ਇਹ ਬਸ ਕੁਛ ਚੀਜ਼ਾਂ ਹੁੰਦੀਆਂ ਨੇ ਸਾਡੇ ਸਾਡੀ ਸੋਚ ਦੇ ਵਿੱਚ ਇਹ ਚੀਜ਼ਾਂ ਫਿੱਟ ਕਰ ਕਰਕੇ।
ਜਾਂ ਕੁਛ ਐ ਨਹੀਂ ਲੱਗਦਾ ਵੀ ਨੈੱਟ 'ਤੇ ਕੋਈ ਨਵੀਂ ਜਿਹੀ ਗੱਲ ਛੱਡ ਦਿਓ, ਉਹਦੇ ਨਾਲ ਸਾਨੂੰ ਸਾਡਾ ਇੱਕ ਨਾਮ ਬਣ ਜਾਊਗਾ, ਇੱਕ ਲੋਕ ਸੁਣਨ ਲੱਗ ਜਾਣਗੇ, ਧਿਆਨ ਜਿਹਾ ਖਿੱਚਣ ਦੇ ਲਈ?
ਦੇਖੋ, ਇੰਟਰਸਟ ਤਾਂ ਭਾਲਦੀ ਆ ਲੋਕ, ਮਸਾਲਾ ਕਹਿੰਦੇ ਆ ਜਿਹਨੂੰ।
ਹਾਂ, ਕਿਉਂਕਿ ਲੌਜਿਕ ਦੇ ਗੱਲ ਪਿੱਛੇ ਹੁੰਦਾ ਨਹੀਂ ਕੋਈ।
ਹਾਂ, ਹੁਣ ਤੁਸੀਂ ਆਪਾਂ ਹੁਣ ਇਹ ਇੱਕ ਤਰ੍ਹਾਂ ਦੀਆਂ ਆਪਾਂ ਕਹਿ ਲਈਏ ਵੀ ਇਹ ਸਮਝਦਾਰੀ ਵਾਲਾ ਟੌਪਿਕ ਜਾਂ ਸਮਝਦਾਰੀ ਵਾਲੀ ਗੱਲ ਕਰਦੇ ਆ, ਇਹ ਸੋਚ ਸਮਝ ਕੇ ਗੱਲ ਕੀਤੀ ਜਾ ਰਹੀ ਹੈ।
ਹੂੰ ਹੂੰ ਬਿਲਕੁਲ।
ਹੁਣ ਤੁਸੀਂ ਇੱਥੇ ਮਸਾਲਾ ਲਾ ਦਿਓ, ਆਪਾਂ ਕਹਿ ਦੋ ਵੀ ਅਸੀਂ ਸਤਾਈ ਵਾਲੀ ਨੂੰ ਖਤਮ ਕਰਦੇ, ਅਸੀਂ ਕਹਿੰਦੇ ਆ ਵੀ ਦੋ ਹਜ਼ਾਰ ਤੀਹ ਦੇ ਵਿੱਚ ਹੋਊ, ਖਤਮ ਹੋ ਜਾਣੀ।
ਹੂੰ ਹਾਂ, ਆਪਾਂ ਅੱਗੇ ਪੋਸਟਪੋਨ ਕਰ ਦਈਏ ਉਹਨੂੰ।
ਹਾਂ ਵੀ ਮੈਨੂੰ ਰਾਤ ਸੁਪਨਾ ਆਇਆ, ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਵੀ ਮੇਰੇ ਸੁਪਨੇ ਦੇ ਵਿੱਚ ਆ ਕੇ ਉਹਨਾਂ ਨੇ ਮੈਨੂੰ ਦੱਸਿਆ ਵੀ ਚਿੱਟੇ ਕੱਪੜੇ ਵਾਲੇ ਬਾਬਾ ਜੀ ਸੀ ਤੇ ਉਹਨਾਂ ਨੇ ਕਿਹਾ ਵੀ ਦੋ ਹਜ਼ਾਰ ਤੀਹ ਦੇ ਵਿੱਚ ਖਤਮ ਹੋ ਜਾਣੀ ਹੈ, ਠੀਕ ਹੈ, ਤੇ ਤੁਸੀਂ ਲੈ ਲਓ ਪਪੂਲਰ ਪਪੂਲੈਰਿਟੀ ਜਿੰਨੀ ਮਰਜ਼ੀ ਲੈ ਲਓ, ਮਸਾਲਾ ਵਿਕਦਾ, ਮਸਾਲਾ ਵਿਕਦਾ ਨਹੀਂ, ਮਸਾਲੇ ਤੇ ਲੋਕ ਫੋਲੋ ਕਰਦੇ ਆ ਮਸਾਲੇ ਨੂੰ, ਲੋਕ ਉਹਦੀ ਤੁਲਨਾ ਨਹੀਂ ਕਰਦੇ ਵੀ ਸਾਨੂੰ ਜੋ ਗੁਰਬਾਣੀ ਦੇ ਵਿੱਚ ਉਹ ਦੱਸਿਆ ਹੋਇਆ ਵੀ ਹੁਣ ਦੇਖੋ ਆਪਣੇ ਗੁਰੂ ਸਾਹਿਬਾਨਾਂ ਦੇ ਉੱਤੇ ਇੰਨੀ ਜ਼ਿਆਦਾ ਉਹਨਾਂ ਨੇ ਤਸੱਦਦ ਆ ਜਿਹੜੀ ਸਹੀ ਹੈ, ਉਹ ਆਪਦੇ ਉਹਨਾਂ ਨੂੰ ਸਾਰਾ ਕੁਝ ਪਤਾ ਸੀ ਵੀ ਆਉਣ ਵਾਲੇ ਦਸ ਸਾਲਾਂ 'ਚ ਕੀ ਹੋਣਾ, ਸਾਡੀ ਜ਼ਿੰਦਗੀ ਦੇ ਵਿੱਚ ਪੰਜ ਸਾਲਾਂ 'ਚ ਕੀ ਹੋਣਾ, ਤੇ ਉਹ ਸਿੰਘਾਂ ਨੂੰ ਉਸ ਹਿਸਾਬ ਨਾਲ ਵੀ ਪ੍ਰਪੇਅਰ ਕਰ ਸਕਦੇ ਸੀ।
ਹਾਂ। ਹੂੰ ਹੂੰ ਖਤਮ ਹੋ ਜਾਣੀ ਹੈ। ਹੂੰ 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 ਹੂੰ। ਨਹੀਂ, ਗੁਰੂ ਸਾਹਿਬ ਉਹਨਾਂ ਨੇ ਗੁਰਬਾਣੀ 'ਚ, ਦਸਮ ਗ੍ਰੰਥ 'ਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਵੀ ਲਿਖ ਦਿੰਦਾ ਵੀ ਇੰਨੀ ਤਰੀਕ ਨੂੰ ਦੁਨੀਆ, ਇਹ ਸਾਡੀ ਦੁਨੀਆ ਖਤਮ ਹੋ ਜਾਣੀ, ਖਤਮ।
ਖਤਮ ਹੋ ਜਾਣੀ।
ਉਹਨਾਂ ਦੇ ਲਿਖੀ ਨਹੀਂ ਇਹ ਗੱਲ।
ਹਾਂ, ਨਹੀਂ ਲਿਖੀ ਉਹਨਾਂ ਨੇ, ਹੁਕਮ ਦੇ ਵਿੱਚ ਰਹੇ, ਸਿੰਘਾਂ ਨੂੰ ਵੀ ਹੁਕਮ ਦੇ ਵਿੱਚ ਲਿਆਂਦਾ, ਭਾਣੇ ਵਿੱਚ ਲਿਆਂਦਾ, ਠੀਕ ਹੈ, ਭਾਣੇ ਵਿੱਚ ਲਿਆ ਕੇ ਉਸ ਹਿਸਾਬ ਦੇ ਨਾਲ ਸਾਨੂੰ ਚਲਾਉਣ ਨੂੰ ਕਿਹਾ।
ਹਾਂ, ਹੁਕਮ 'ਚ, ਹਾਂ, ਭਾਣੇ 'ਚ। ਹਾਂ, ਨਾਲੇ ਮੌਤ ਇੱਕ ਤਾਂ ਇੱਕ ਦਿਨ ਆਣੀ ਹੋ ਨਾ, ਅੱਜ ਅੱਜ ਭਾਵੇਂ ਕੱਲ੍ਹ ਆ ਜੇ।
ਹਾਂਜੀ ਹਾਂ, ਕੱਲ੍ਹ ਆ ਜਾਏ।
ਤੁਸੀਂ ਪਿੱਛੇ ਪੰਕਤੀ ਪੜ੍ਹੀ ਆ, ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਅੱਗੇ ਲਿਖਿਆ ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ।
ਹਾਂਜੀ, ਕਿਵੇਂ ਮਰੇਂਗੇ। ਹਾਂਜੀ ਹਾਂਜੀ, ਵਿਸਰੇ ਸਹਿਲਾ ਮਰਨਾ ਹੋਏ।
ਅਸਲ ਮਨੋਰਥ ਤਾਂ ਇਹੀ ਹੋ ਗਿਆ ਆਪਣਾ ਵੀ ਤੁਸੀਂ ਰੱਬ ਨੂੰ ਚੇਤੇ ਰੱਖੋ, ਉਸ ਮਾਲਕ ਨੂੰ ਯਾਦ ਰੱਖੋ, ਉਹਦੇ ਨਾਲ ਥੋੜੀ ਮੌਤ ਸੌਖੀ ਆ ਜਾਊਗੀ, ਭਾਵੇਂ ਸਤਾਈ ਚ ਆਵੇ, ਭਾਵੇਂ ਅਠਾਈ ਚ ਆਵੇ, ਭਾਵੇਂ ਆਂਦੀ ਕੱਲ੍ਹ ਨੂੰ ਆ ਜੇ, ਉਹ ਤਾਂ ਇੱਕ ਦਿਨ ਆਣੀ ਆ।
ਹਾਂ ਹਾਂਜੀ ਹਾਂ ਹਾਂ, ਯਾਦ ਰੱਖੋ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ, ਉਹ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੋਰ ਵੀ ਆਉਂਦਾ, ਤੁਸੀਂ ਸਰਚ ਕਰਕੇ ਦੇਖਿਓ ਵੀ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ।
ਹਾਂ, ਮੇਰੇ ਮਨ ਆਨੰਦ ਪੂਰਨ ਪਰਮਾਨੰਦ।
ਡਰਦੇ ਕਿਉਂ ਨੇ ਅੱਜ?
ਹਾਂ
ਕਿਉਂ ਡਰਦੇ ਆ? ਕਿਉਂਕਿ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਇਨਡਾਇਰੈਕਟ ਵੇ ਨਾਲ ਉਹਨਾਂ ਨੂੰ ਪਤਾ ਵੀ ਅਸੀਂ ਪਾਪੀ ਆ, ਤੇ ਪਾਪ ਅੱਗੇ ਆਉਂਦੇ ਆ ਵੀ ਜੇ ਮਰ ਗਏ ਤੇ ਲੇਖਾ ਹੋਣਾ।
ਹਾਂ, ਉਹ ਪਾਪ ਅੱਗੇ ਆਉਂਦੇ ਨੇ। ਹਾਂ, ਲੇਖਾ ਆਉਣਾ।
ਉਹਨਾਂ ਨੂੰ ਅੰਦਰ ਉਹ ਉਹ ਬੇਸ਼ੱਕ ਉਹ ਧਰਮ ਨੂੰ ਮੰਨਦੇ ਨਹੀਂ, ਇੱਕ ਆਮ ਬੰਦਾ ਧਰਮ ਨੂੰ ਬੇਸ਼ੱਕ ਮੰਨਦਾ ਨਹੀਂ, ਪਰ ਉਹਦੇ ਵਿੱਚ ਜਿਹੜਾ ਇੱਕ ਡਰ ਆ ਨਾ ਵੀ ਦੇਖੀ ਕਿਤੇ ਜੇ ਮੌਤ ਆ ਵੀ ਗਈ ਤੇ ਉਦੋਂ ਬਾਅਦ ਆਹ ਚੱਕਰ ਪੈ ਜਾਣਾ, ਤੇ ਇਸ ਲਈ ਉਹ ਕਹਿੰਦੇ ਆ ਵੀ ਤੁਸੀਂ ਜੇਕਰ ਸਾਹਿਬ ਮਨੋ ਨਾ ਵਿਸਰੈ, ਤੁਸੀਂ ਸਾਹਿਬ ਨੂੰ ਮਨੋਂ ਨਾ ਵਿਸਾਰੋ, ਠੀਕ ਹੈ ਜੀ।
ਹੂੰ ਨਹੀਂ ਮੰਨਦਾ। ਹੂੰ ਹੂੰ ਬਿਲਕੁਲ। ਵਿਸਰੈ। ਹੂੰ ਹਾਂ, ਉਹਦਾ ਰੱਬ ਦਾ ਨਾਮ ਚੇਤੇ ਕਰੋ।
ਹਾਂ, ਤੇ ਉਹ ਜੇਕਰ ਇੱਕ ਗੁਰਬਾਣੀ ਦੇ ਵਿੱਚ ਹੋਰ ਸ਼ਬਦ ਆਉਂਦਾ, ਅੰਤਕਾਲ ਜੋ ਪਰਮੇਸ਼ਰ ਉਚਰੈ,
ਹਾਂ ਲ ਹਾਂ, ਅੰਤ ਕਾਲ ਜੋ ਨਾਰਾਇਣ ਸਿਮਰੈ
ਅੰਤਕਾਲ ਜੋ ਨਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਤੇ ਨਰ ਮੁਕਤਾ ਪਿਤੰਬਰ ਜਾ ਕੇ ਹਿਰਦੈ ਵਸੈ।
ਐਸੀ ਚਿੰਤਾ ਮੈਂ ਜੀਵ ਬਦਤ ਤਰਲੋਚਨ ਤੇ ਨਰ ਮੁਕਤਾ ਪੀਤਾਂਬਰ ਵਿਰਦੈ ਵਸੈ।
ਤੇ ਜੇਕਰ ਤੁਸੀਂ ਅੰਤਕਾਲ ਤੱਕ, ਅੰਤਕਾਲ ਹੁਣ ਪਤਾ ਨਹੀਂ ਕਦੋਂ ਆ, ਇਹਦਾ ਮਤਲਬ ਆ ਜਿਹੜੀ ਇਹ ਚੈਸ ਦੀ ਬਾਜੀ ਆ ਇਹ ਬੜੀ ਖਤਰਨਾਕ ਆ।
ਉਹ ਪਤਾ ਨਹੀਂ। ਹਾਂ, ਖਤਰਨਾਕ, ਇਹੀ ਤਾਂ ਗੁਪਤ ਰੱਖੀ ਹੈ ਮਾਲਕ ਨੇ।
ਹਾਂ, ਹੁਣ ਮੇਰੀ ਗੱਲ ਸੁਣੋ Tejinder Singh, ਇੱਕ ਗੱਲ ਆ, ਆਪਾਂ ਹੈਪੀਨੈਸ ਦੀ ਗੱਲ ਕੀਤੀ, ਖੁਸ਼ੀ ਦੀ ਗੱਲ ਕੀਤੀ।
ਹੂੰ
ਜ਼ਿੰਦਗੀ ਦੇ ਵਿੱਚ ਜਿਹੜੇ ਅੱਜ ਦੁਨਿਆਵੀ ਬੰਦਾ, ਮੈਂ ਕਹਿੰਦਾ ਵੀ ਉਹ ਬਹੁਤ ਸਿਆਣਾ ਹੋ ਗਿਆ, ਉਹ ਇੰਨਾ ਸਿਆਣਾ ਹੋ ਗਿਆ, ਉਹ ਪੈਸਾ ਵੀ ਕਮਾ ਰਿਹਾ, ਉਹ ਜ਼ਿੰਦਗੀ ਦੇ ਵਿੱਚ ਆਪਦੇ ਬੱਚਿਆਂ ਨਾਲ ਵੀ ਆਪਦੀ ਲਾਈਫ ਨੂੰ ਇੰਜੋਏ ਕਰ ਰਿਹਾ, ਉਹ ਸੱਤ ਸਮੁੰਦਰੋਂ ਪਾਰ ਸਾਰਾ ਮਾਹੌਲ ਦੇਖੀ ਬੈਠਾ, ਦੁਨੀਆ ਦੇ ਰੰਗ ਉਹਨੇ ਦੇਖ ਲਏ, ਠੀਕ ਹੈ।
ਹੂੰ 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 ਦੁਨੀਆ ਘੁੰਮੀ ਬੈਠਿਆ। ਹੂੰ
ਤੇ ਉਹ ਬਾਰ-ਬਾਰ ਉਹਦਾ ਗੁਰਬਾਣੀ ਤਾਂ ਬਾਰ-ਬਾਰ ਕਹਿ ਰਹੀ ਆ ਵੀ ਜਿਹੜੇ ਹੱਸਣ ਖੇਡਣ ਮਨ ਕਾ ਚਾਓ, ਇਹਨੂੰ ਇੱਕ ਚਾਅ ਤੱਕ ਹੀ ਰੱਖ, ਪਰ ਆਪਦੀ ਲਾਈਫ ਦਾ ਗੋਲ ਚੇਂਜ ਨਾ ਕਰ।
ਹੂੰ ਹੂੰ ਚੇਂਜ ਨਾ ਕਰ।
ਆਪਾਂ ਕੀ ਕਰਦੇ ਆ, ਆਪਾਂ ਇੱਕ ਚਿੱਤ ਹੋ ਕੇ ਜਿਹੜੀ ਆ ਇਸ ਦੁਨੀਆ ਦੇ ਵਿੱਚ ਖੁੱਭ ਜਾਂਦੇ ਆ।
ਹੂੰ। ਜੇ ਮੈਂ ਵੈਸੇ ਤੁਹਾਨੂੰ ਇੱਕ ਸਵਾਲ ਕਰਾਂ ਵੀ ਆਪਣਾ ਜ਼ਿੰਦਗੀ ਜਿਉਣ ਦਾ ਮਨੋਰਥ ਕੀ ਆ? ਕੋਈ ਕਹਿੰਦਾ ਪੈਸਾ ਕਮਾਉਣਾ, ਕੋਈ ਕਹਿੰਦਾ ਰੱਬ ਨੂੰ ਮਿਲਣਾ, ਕੋਈ ਕਹਿੰਦਾ ਪਰਿਵਾਰਕ ਰਿਸ਼ਤੇ, ਬਸ ਪਰਿਵਾਰ 'ਚ ਹੀ ਰਹੋ, ਕੋਈ ਕਰ ਕੰਮ ਕਰ ਲਓ ਆਪਣਾ।
ਹਾਂਜੀ ਹਾਂਜੀ ਹੂੰ
ਜੇ ਤੁਹਾਨੂੰ ਮੈਂ ਪੁੱਛਿਆ ਜਾਵੇ, ਕਾਫੀ ਸਵਾਲ ਹੁੰਦਾ ਹਰ ਇੱਕ ਦਾ ਹੀ, ਵੀ ਆਪਣਾ ਜ਼ਿੰਦਗੀ ਜਿਉਣ ਦਾ ਮਨੋਰਥ ਕੀ ਆ, ਪੈਸਾ ਕਮਾਉਣਾ ਜਾਂ ਰੱਬ ਨੂੰ ਮਿਲਣਾ?
ਇਹ ਤਾਂ ਆਪਾਂ ਮੈਨੂੰ ਲੱਗਦਾ ਵੀ ਨਿੱਕੇ ਬੱਚੇ ਨੂੰ ਵੀ ਪਤਾ ਹੁੰਦਾ, ਜਾਂ ਆਪਾਂ ਆਮ ਲੰਘਦੇ ਆ, ਇੱਕ ਬੜਾ ਨੋਰਮਲ ਤਰੀਕੇ ਦੇ ਨਾਲ ਆਪਣੇ ਮਨ ਰੋਮ ਰੋਮ ਦੇ ਵਿੱਚ ਇੱਕ ਗੱਲ ਵਸੀ ਹੋਈ ਆ, ਜੋ ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਜੋੜ ਕੇ ਗੱਲ ਕਹਿੰਦੇ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਹੂੰ। ਨਾਮ ਜਪੋ, ਵੰਡ ਛਕੋ। ਹੂੰ।
ਠੀਕ ਹੈ, ਹੁਣ ਕਿਰਤ ਕਰਦੇ ਆ, ਕਿਰਤ ਕਰਦੇ ਆ, ਕਿਰਤ ਕਰਕੇ ਜ਼ਮੀਨਾਂ ਬਣਾ ਲਈਆਂ, ਕਾਮਯਾਬ।
ਹੂੰ।
ਮੈਂ ਕਹਿੰਦਾ ਜੀ ਅੱਜ ਦੁਨੀਆ ਕੋਲੇ ਪੈਸਾ ਆਮ ਹੋਇਆ ਪਿਆ।
ਆਮ ਹੋਇਆ ਵਾ ਜੀ, ਆਮ।
ਠੀਕ ਹੈ ਜੀ, ਤੇ ਕਿਰਤ ਵੀ ਕਰਦੇ ਆ ਤੇ ਵੰਡ ਕੇ ਵੀ ਛਕਦੇ ਆ, ਲੰਗਰ ਲਾਉਂਦੇ ਆ ਸਾਰਿਆਂ ਨਾਲ।
ਹੂੰ। ਹੂੰ। ਵੰਡ ਵੀ ਹਾਂ।
ਇੱਕ ਬੜੀ ਜਿਹੜਾ ਸਾਡੇ ਪੰਜਾਬ ਦਾ ਲਾ ਲਓ, ਸਾਡੇ ਪੰਜਾਬੀਆਂ ਦਾ ਲਾ ਲਓ, ਸਾਡੇ ਸਿੱਖਾਂ ਦਾ ਲਾ ਲਓ, ਉਹ ਸਾਰਿਆਂ ਦਾ ਇੱਕ ਕਲਚਰ ਬੜਾ ਵਧੀਆ, ਵੰਡ ਕੇ ਛਕਦੇ ਆ।
ਹਾਂ। ਬਿਲਕੁਲ। ਇਹ ਕਲਚਰ, ਹਾਂ, ਲੰਗਰ ਲਾਉਣਾ ਸਾਰਾ ਕੁਛ।
ਠੀਕ ਹੈ, ਪਰ ਜਿਹੜੀ ਨਾਮ ਜਪਣ ਵਾਲੀ ਆ, ਇਹਨੂੰ ਡਟ ਕੇ ਜੇ ਨਹੀਂ ਕਹਿੰਦੇ, ਮਤਲਬ ਇੱਕ ਕਹਿ ਦਿੰਦੇ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹੂੰ। ਹਾਂ, ਨਹੀਂ ਕਹਿੰਦੇ। ਨਾਮ ਜਪੋ। ਹਾਂ।
ਠੀਕ ਹੈ, ਕਿਰਤ ਵੀ ਕਰਦੇ ਆ, ਵੰਡ ਕੇ ਵੀ ਛਕਦੇ ਆ।
ਹੂੰ। ਪਰ ਜਿਹੜਾ ਪਹਿਲਾ ਤੇ ਤੀਜਾ ਹੁਕਮ ਮੰਨ ਲਿਆ, ਦੂਜਾ ਛੱਡਤਾ।
ਨਾਮ ਜਪਣ ਦੇ ਉੱਤੇ ਨਾ, ਹਾਂ, ਦੂਜਾ ਛੱਡਤਾ।
ਹਾਂ।
ਤੇ ਹੁਣ ਜਦੋਂ ਨਾਮ ਜਪਣ ਦੀ ਗੱਲ ਆਉਂਦੀ ਆ, ਨਾਮ ਜਪਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਬਹੁਤ ਜ਼ਰੂਰੀ। ਹੂੰ।
ਕਿਰਤ ਕਰਨ ਦੇ ਨਾਲ ਜਦੋਂ ਅਸੀਂ ਨਾਮ ਜਪਦੇ ਆ, ਨਾਮ ਜਪਣ ਦੇ ਨਾਲ ਕੀ ਹੁੰਦਾ, ਸਾਡੇ ਔਗਣ ਖਤਮ ਹੁੰਦੇ ਆ, ਸਾਡੀ ਜਿਹੜੀਆਂ ਸਾਡੇ ਵਿੱਚ ਬੈਡ ਹੈਬਿਟਸ ਨੇ।
ਹੂੰ। ਹੂੰ।
ਠੀਕ ਹੈ, ਹੁਣ ਜਿਵੇਂ ਮੈਨੂੰ ਵੀ ਕਈ ਕਾਲਸ ਆਉਂਦੇ ਆ ਵੀ ਅਸੀਂ ਡਰਿੰਕ ਛੱਡਣਾ ਚਾਹੁੰਦੇ ਹਾਂ, ਹਾਂ ਵੀ ਪਰ ਸਾਡੇ ਵੱਸ ਹੀ ਹੈ ਨਹੀਂ, ਕੀ ਕਰੀਏ।
ਅੱਛਾ। ਹੂੰ।
ਤੇ ਅਸੀਂ ਇਹ ਔਗਣ ਸਾਨੂੰ ਪਛਾਣ ਆ, ਸਾਡੇ ਔਗਣ ਆ ਸਾਡੇ ਵਿੱਚ ਇਹ, ਪਰ ਅਸੀਂ ਛੱਡਣਾ ਚਾਹੁੰਦੇ ਹਾਂ।
ਹੂੰ।
ਹੁਣ ਉਹਦੇ ਲਈ ਜਿਹੜਾ ਸਾਡੀ ਸੋਲ ਆ, ਜਿਹੜੀ ਸਾਡਾ ਮਤਲਬ ਮਨ ਆ, ਉਹਨੂੰ ਸਟਰੋਂਗ ਕਰਨਾ ਪਊ। ਉਹ ਸਟਰੋਂਗ ਪੈਸਾ ਕਮਾਉਣ ਨਾਲ ਨਹੀਂ ਹੋਣਾ,
ਹੂੰ। ਹੂੰ।
ਤੁਸੀਂ ਸੈਰ ਕਰਨ ਦੇ ਨਾਲ ਨਹੀਂ ਹੋਣਾ, ਵਰਤ ਰੱਖਣ ਦੇ ਨਾਲ ਨਹੀਂ ਹੋਣਾ, ਜਿਮ ਲਾਉਣ ਦੇ ਨਾਲ ਨਹੀਂ ਹੋਣਾ, ਬਦਾਮ ਖਾਣ ਦੇ ਨਾਲ ਨਹੀਂ ਹੋਣਾ ਮਨ ਸਟਰੋਂਗ।
ਨਹੀਂ ਹੋਣਾ। ਨਹੀਂ ਹੋਣਾ। ਹੂੰ।
ਉਹ ਹੋਣਾ ਨਾਮ ਜਪਣ ਦੇ ਨਾਲ, ਬੰਦਗੀ ਕਰਨ ਨਾਲ, ਸਿਮਰਨ ਕਰਨ ਦੇ ਨਾਲ, ਚੰਗੀ ਸੰਗਤ ਕਰਨ ਦੇ ਨਾਲ।
ਨਾ। ਹੂੰ।
ਉਹ ਜਦੋਂ ਅਸੀਂ ਗੁਣ ਲਵਾਂਗੇ, ਉਹਦਾ ਮਨੋਰਥ ਇਹੀ, ਜਦੋਂ ਤੁਸੀਂ ਸਿਮਰਨ ਕਰਨ ਲੱਗ ਗਏ ਤੁਹਾਨੂੰ ਫਿਰ ਗੁਰਬਾਣੀ ਸਮਝ ਆਉਣ ਲੱਗ ਜਾਣੀ ਹੈ।
ਹੂੰ।
ਗੁਰਬਾਣੀ ਦੇ ਵਿੱਚ ਦੱਸਿਆ ਹੋਇਆ ਵੀ ਪਰਮੇਸ਼ਰ ਨੂੰ ਮਿਲਣਾ ਸਾਡਾ ਜੀਵਨ ਦਾ ਮਨੋਰਥ ਆ।
ਆਪਾਂ ਆਪਣੇ ਗੁਰਦੁਆਰਿਆਂ 'ਚ ਰੋਜ਼ ਨਿਤਨੇਮ ਹੁੰਦਾ, ਰਹਿਰਾਸ ਦਾ ਪਾਠ ਹੁੰਦਾ ਹੈ, ਆਪਾਂ ਵੀ ਨਿਤਨੇਮ ਕਰਦੇ ਹਾਂ, ਰਹਿਰਾਸ ਤੁਸੀਂ ਵੀ ਕਰਦੇ ਹੋ, ਆਪਾਂ ਵੀ ਕਰਦੇ ਹਾਂ।
ਹਾਂਜੀ,
ਉਹ 'ਚ ਗੁਰਬਾਣੀ ਸ਼ਬਦ ਆਉਂਦਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਆ।
ਇਹ ਹੋਰੀ ਆ, ਇਹੋ ਤੇਰੀ ਵਾਰੀ, ਇਹ ਕਿਹਾ ਵੀ ਇਹ ਤੇਰੀ ਵਾਰੀ ਆ।
ਹਾਂ, ਇਹ ਤੇਰੀ ਬਰੀ ਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਹਾਂਜੀ ਹਾਂ, ਹਾਂਜੀ, ਕੇਵਲ ਨਾਮ।
ਤਾਂ ਇੱਥੇ ਵੀ ਨਾਮ ਦੀ ਗੱਲ ਆਈ, ਮਨੋਰਥ ਤਾਂ ਗੁਰੂ ਸਾਹਿਬ ਕਲੀਅਰ ਕਰੀ ਜਾਂਦੇ ਨੇ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਇਸ ਕਰਕੇ ਜਿਹੜਾ ਨਾਮ ਆ, ਨਾਮ ਨੂੰ ਜਪਣਾ ਸਾਡਾ ਮਨੋਰਥ ਆ ਜ਼ਿੰਦਗੀ ਦਾ।
ਹੂੰ।
ਜਦੋਂ ਅਸੀਂ ਨਾਮ ਨੂੰ ਜਪਾਂਗੇ, ਬੁਰੀਆਂ ਆਦਤਾਂ ਛੱਡ ਦਾਂਗੇ, ਠੀਕ ਹੈ, ਫਿਰ ਕਿਰਤ ਕਰਨ ਦੇ ਨਾਲ ਨਾਲ ਨਾਮ ਜਪੋ ਤੇ ਫਿਰ ਉਹਨੂੰ ਵੰਡ ਕੇ ਵੀ ਛਕਣਾ।
ਹੂੰ। ਬਿਲਕੁਲ। ਅੱਜ ਕੱਲ੍ਹ ਪੈਸਾ ਤਾਂ ਸੋਚਿਆ ਜਾਵੇ ਹਰ ਇੱਕ ਕਮਾਈ ਆ ਰਿਹਾ, ਪਰ ਜੋ ਗੁਰੂ ਸਾਹਿਬ ਨੇ ਸਾਨੂੰ ਮਿਲਾਪ ਦਾ ਦੱਸਿਆ, ਜ਼ਿੰਦਗੀ ਜਿਉਣ ਦਾ, ਰੱਬ ਦੇ ਵਿੱਚ ਸੱਚ 'ਚ ਭੇਦ ਹੋਣਾ, ਇਹ ਸਾਡਾ ਵਿਸ਼ਾ ਅਸੀਂ ਤਾਂ ਖੁੰਝਦੇ ਜਾ ਰਹੇ ਹਾਂ।
ਹਾਂਜੀ। ਹੂੰ। ਹਾਂਜੀ ਹਾਂ।
ਹਾਂ, ਇਹਦੇ ਕਰਕੇ ਅਸੀਂ ਜੋ ਜੂਨਾਂ ਦੇ ਵਿੱਚ ਜਾਈ ਜਾਂਦੇ ਹਾਂ, ਇਹਦੇ ਕਰਕੇ ਆਪਾਂ ਨੂੰ ਡਰ ਲੱਗਿਆ ਵਾ। ਆਹ ਜਿਹੜੇ ਬਾਬੇ ਭਵਿੱਖਬਾਣੀਆਂ ਕਰੀ ਜਾਂਦੇ ਨੇ ਵੀ ਸਤਾਈ 'ਚ ਦੁਨੀਆ ਖਤਮ ਹੋਣੀ, ਅਠਾਈ 'ਚ ਹੋ ਜਾਣੀ ਆ।
ਹੂੰ। ਨਾਲ ਇੱਕ ਗੱਲ ਹੋਰ ਆ ਤੇਜਿੰਦਰ, ਜੇ ਆਪਾਂ ਨੂੰ ਪਤਾ ਵੀ ਲੱਗ ਗਿਆ ਵੀ ਦੋ ਹਜ਼ਾਰ ਸਤਾਈ ਦੇ ਵਿੱਚ, ਹੁਣ ਦੋ ਹਜ਼ਾਰ ਸਤਾਈ ਤਾਂ ਦੂਰ, ਜੇ ਮੈਂ ਤੁਹਾਨੂੰ ਕਹਾਂ ਵੀ ਤੁਹਾ- ਤੁਸੀਂ ਦਸ ਦਿਨ, ਮੈਂ ਤੁਹਾਡੀ ਅੰਦਰੋਂ ਅਵਸਥਾ ਦੇਖ ਲਈ ਤੇ ਤੁਹਾਡਾ ਦਸ ਦਿਨ ਦੀ ਜ਼ਿੰਦਗੀ ਹੈ, ਤੇ ਤੁਹਾਡੇ ਨੌ ਦਿਨ ਵਧੀਆ ਲੰਘ ਜਾਣਗੇ, ਦਸਵੇਂ ਦਿਨ ਤੁਹਾਡੀ ਮੌਤ ਆ।
ਹੂੰ ਹੂੰ ਨਾ ਉਹ ਮੈਨੂੰ ਮੈਂ ਸੁਣ ਕੇ ਮੈਂ ਅਟੈਕ ਨਾ ਆ ਜਾਏ ਮੈਨੂੰ। ਹਾਂ,
ਹਾਂ, ਤੁਸੀਂ ਬਾਰ-ਬਾਰ ਬੀਪੀ ਚੈੱਕ ਕਰਾਓਗੇ, ਠੀਕ ਹੈ ਨਾ ਜੀ।
ਦਸ ਦਿਨ ਤਾਂ ਦੂਰ ਦੀ ਗੱਲ ਕਹੀ ਤੁਸੀਂ।
ਫਿਰ ਦੂਜੀ ਗੱਲ, ਮੰਨ ਲਓ ਸਤਾਈ ਕਹਿ ਤਾ, ਤੇ ਕੀ ਪਤਾ ਤੁਹਾਡਾ ਛੱਬੀ ਵੀ ਨਾ ਚੜ੍ਹੇ ਜਨਵਰੀ ਦਾ।
ਹੂੰ ਹਾਂ ਬਿਲਕੁਲ।
ਜਿਹੜਾ ਤੁਸੀਂ ਕੰਮ ਕਰਨਾ ਹੈ ਉਹ ਤੁਸੀਂ ਆਪਦਾ ਪਰਿਵਾਰ ਨੂੰ ਵੀ ਛੱਡੀ ਜਾਂਦੇ ਹੋ ਤੁਸੀਂ, ਤੇ ਸਗੋਂ ਤੁਸੀਂ ਆਪਦੇ ਆਪ ਦੇ ਉੱਤੇ ਉਹ ਚੀਜ਼ ਨੂੰ ਬਹੁਤ ਜ਼ਿਆਦਾ ਹਾਵੀ ਨਾ ਬਣਾਓ।
ਹੂੰ ਹੂੰ ਬਿਲਕੁਲ ਬਿਲਕੁਲ। ਸਗੋਂ ਮੌਤ ਤਾਂ ਇੱਕ ਖਾਲਸੇ ਨੂੰ ਗੁਰੂ ਸਾਹਿਬ ਉਹਨਾਂ ਨੇ ਬਹੁਤ ਵੱਡਾ ਤੋਹਫਾ ਏ, ਤੋਹਫਾ ਹੀ ਆ, ਹੱਸ ਕੇ ਮੰਗੀ ਆ, ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਇਹੋ ਸਭਨ ਕੀ ਰਿਣਗਾ ਤੋਂ ਆਏ ਹਮਾਰੇ ਪਾਸ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ, ਜੀਵਨ ਕੀ ਛਾਟ ਹੈ। ਹਾਂਜੀ ਹਾਂ। ਹਾਂਜੀ ਹਾਂ।
ਤੇ ਮੌਤ ਪਿੱਛੇ ਲੋਕਾਂ ਨੂੰ ਡਰਾਈ ਜਾਂਦੇ ਹੋ ਤੁਸੀਂ। ਸਗੋਂ ਮੌਤ ਨੂੰ ਜਿਉਣ ਦਾ, ਮੌਤ ਤੇ ਸਾਡੀ ਤਿਆਰੀ ਕੀ ਹੋਣੀ ਚਾਹੀਦੀ ਆ, ਉਹਦੇ ਬਾਰੇ ਦੱਸੋ ਤੁਸੀਂ, ਜੋ ਸਾਨੂੰ ਗੁਰਬਾਣੀ ਦੱਸਦੀ ਆ।
ਹੂੰ। ਹੂੰ। ਉਹਦੇ ਹੂੰ।
ਉਹ ਦੱਸਦੇ ਨਹੀਂ, ਤੇ ਉਹ ਗੱਲਾਂ ਜਾਂ ਤਾਂ ਬਾਬਿਆਂ ਨੂੰ ਪਤਾ ਨਹੀਂ ਹੈਗੀਆਂ, ਤੇ ਜਿਹੜੀਆਂ ਇਹ ਬਸ ਸ਼ੁਰਲੀਆਂ ਛੱਡੀ ਜਾਂਦੇ ਨੇ।
ਹੂੰ। ਉਹ ਫਿਰ ਆਏ ਆ ਨਾ, ਉਹਨਾਂ ਨੂੰ ਇਹ ਆ ਵੀ ਕੀ ਪਤਾ ਉਹਨਾਂ ਨੇ ਆਪਦੀ ਦੇਖੀ ਹੋਵੇ ਵੀ ਅਸੀਂ ਸਤਾਈ ਤੱਕ ਆ, ਵੀ ਉਦੋਂ ਪਹਿਲਾਂ ਪਹਿਲਾਂ ਅਸੀਂ ਚਾਰ ਪੈਸੇ ਇਕੱਠੇ ਕਰ ਲਈਏ ਤੇ ਅਸੀਂ ਜ਼ਮੀਨ ਜਮੂਨ ਬਣਾ ਲਈਏ ਤੇ ਆਪਦਾ ਸੈੱਟ ਹੋਈਏ, ਆਪਦੇ ਪੋਤੇ ਪੋਤਰਾਂ ਨੂੰ ਸੈੱਟ ਕਰ ਜਾਣਗੇ ਤੇ ਅਸੀਂ ਸੁਣ ਸੁਣ ਕੇ ਤੇ, ਕਿਉਂਕਿ ਜਿਹੜੀ ਬਿਮਾਰੀ ਆ ਉਹ ਪਹਿਲਾਂ ਮਨ ਨੂੰ ਲੱਗਦੀ ਆ ਨਾ।
ਗੱਡ ਗੱਡੀਆਂ ਗੱਡੀਆਂ ਕਾਰਾਂ ਜੋੜ ਲਈਆਂ। ਹਾਂ ਹਾਂ ਹਾਂ, ਬਾਬੇ ਜਵਾਕਾਂ ਬਾਹਰ ਬੈਠੇ ਹੋਣ, ਇੱਥੇ ਬੈਠੇ ਨੈੱਟ ਤੇ ਬੋਲੀ ਜਾਂਦੇ ਨੇ।
ਹਾਂ, ਬਿਲਕੁਲ ਜੀ ਬਿਲਕੁਲ।
ਆਏ ਬਾਬੇ ਚੇਲੇ ਹੁੰਦੇ ਨੇ, ਉਹ ਬਾਬੇ ਨੇ ਕਹਿੰਦਾ ਰੀਲ ਬਹੁਤ ਚੱਲ ਗਈ।
ਰੀਲ ਚਲਾਉਣੀ ਕੀ ਔਖੀ ਆ ਜੀ। ਹੁਣ ਆਪਾਂ ਆਪਾਂ ਬੈਠੇ ਆ, ਆ ਲੋਕ ਸਿਆਣੇ ਨੇ ਜਿਹੜੇ ਆਪਾਂ ਨੂੰ ਸੁਣਦੇ ਆ, ਚਲੋ ਆਪਾਂ ਤਾਂ ਇਹ ਕੰਮ ਨਹੀਂ ਕਰਦੇ।
ਹੂੰ ਹਾਂ ਬਿਲਕੁਲ।
ਤੁਸੀਂ ਉਹ ਇੰਸਟਾ ਦੇ ਉੱਤੇ ਦੋ ਹਜ਼ਾਰ ਤਿੰਨ ਹਜ਼ਾਰ ਬੂਸਟ ਲਾਓ ਤੇ ਲੱਖ ਡੇਢ ਲੱਖ ਹੀ ਵਿਊ ਹੋ ਜਾਂਦਾ ਤੁਹਾਡਾ, ਪੇਡ ਪ੍ਰਮੋਸ਼ਨ, ਉਹਦਾ ਫਾਇਦਾ ਕੀ ਹੈ?
ਹਾਂ, ਪੇਡ ਪ੍ਰਮੋਸ਼ਨ ਕਰ ਲਓ ਜੀ। ਹੂੰ ਫਾਇਦਾ ਕੀ ਆ, ਫਾਇਦਾ ਤਾਂ
ਲੋ ਉਹ ਵੀ ਲੋਕਾਂ ਨੂੰ ਮਿਸਗਾਈਡ ਕਰਨਾ ਤੇ ਇਹ ਕੋਈ।
ਬਿਲਕੁਲ। ਸਗੋਂ ਚੱਜ ਦੀ ਗੱਲ ਕਰੋ, ਕੋਈ ਸੇਧ ਦੀ ਗੱਲ ਕਰੋ, ਲੋਕ ਸਮਝਣ।
ਹਾਂਜੀ।
ਐਂ ਤੁਸੀਂ ਲੋਕਾਂ ਨੂੰ ਉਲਝਾਉਣ ਦੀ ਜਗ੍ਹਾ ਤੇ ਕੋਈ ਵਧੀਆ ਗੱਲ ਦੱਸੋ ਲੋਕਾਂ ਨੂੰ।
ਨਹੀਂ ਤੇਜਿੰਦਰ, ਉਹ ਉਹ ਕਿਤੇ ਨਾ ਕਿਤੇ ਦੁਨਿਆਵੀ ਤੌਰ ਤੇ ਜਿਹੜੇ ਉਹ ਬਾਬੇ ਨੇ ਉਹ ਦੁਨਿਆਵੀ ਤੌਰ ਤੇ ਕਿਤੇ ਨਾ ਕਿਤੇ ਸੁਲਝ ਗਏ। ਕਿਵੇਂ? ਉਹਨਾਂ ਨੇ ਲੋਕਾਂ ਦੀ ਰਮਜ ਤਾਂ ਫੜ ਲਈ ਵੀ ਲੋਕ ਡਰਦੇ ਕਿੱਥੋਂ ਨੇ।
ਰਾਮ 'ਚ ਫੜ ਲਈ। ਹਾਂ, ਡਰਦੇ ਕਿੱਥੋਂ ਨੇ? ਮੌਤ ਤੋਂ।
ਜੇ ਕਿਸੇ ਬਾਬੇ ਕੋਲ ਜਾਂਦੇ ਆ, ਤੁਹਾਡੇ ਘਰੇ ਕਿਸੇ ਨੇ ਕੁਝ ਕਰਾਇਆ ਹੋਇਆ।
ਹਾਂ,
ਜੇ ਕਿਸੇ ਬਾਬੇ ਕੋਲ ਜਾਂਦੇ ਆ, ਉਹ ਬਸ ਦੋ ਹਜ਼ਾਰ ਸਤਾਈ ਚ ਦੁਨੀਆ ਖਤਮ ਹੋ ਜਾਣੀ ਹੈ।
ਖਤਮ ਹੋ ਜਾਣੀ ਹੈ
ਲੈ ਦੱਸੋ ਜੀ।
ਦੁਨੀਆ, ਖਤਮ ਕਰਨੀ ਮਾਲਕ ਨੇ। ਤੇ ਤੁਸੀਂ ਮੰਤਰ, ਕੋਈ ਬਾਬਾ ਇੱਕ ਕਹਿੰਦਾ ਪਿੱਛੇ ਜੇ ਵੀ ਦੋ ਹਜ਼ਾਰ ਪੱਚੀ ਪੱਚੀ ਚ ਦੁਨੀਆ ਤਬਾਹ ਹੋਣੀ ਸੀਗੀ, ਤੇ ਕਹਿੰਦਾ ਮੈਂ ਮੈਂ ਕੋਈ ਜਾਪ ਕਰਿਆ, ਮੰਤਰ ਦਾ ਜਾਪ ਕਰਿਆ, ਉਹ ਮੈਂ ਅੱਗੇ ਕਰਤੀ ਦੋ ਸਾਲ।
ਹਾਂਜੀ। ਹੂੰ।
ਐ ਹੋ ਜਾਂਦਾ।
ਹੂੰ।
ਤੇਜਿੰਦਰ, ਜੇ ਐਦਾਂ ਹੁੰਦਾ ਹੁੰਦਾ ਤੇ ਫੇਰ ਤਾਂ ਫਿਊਚਰ ਦੇਖ ਦੇਖ ਕੇ ਵੀ ਹਾਂ ਔਰੰਗਜ਼ੇਬ ਦੀ ਫੌਜ ਉੱਧਰੋਂ ਭੱਜੀ ਆ ਰਹੀ ਆ, ਫਿਊਚਰ ਦੇ ਵਿੱਚ ਉੱਥੋਂ ਭੱਜੀ ਆਊ, ਵੀ ਆਪਾਂ ਉੱਥੇ ਜਿਹੜੇ ਨੇ ਆਪਦੇ ਤੰਬੂ ਲਾਈਏ, ਹੈਂ ਉੱਥੇ ਦਸ ਤੋਪਾਂ ਪਹਿਲਾਂ ਖੜਾ ਦਿਓ, ਅੱਧੀ ਫੌਜ ਉੱਥੇ ਖਤਮ ਕਰ ਦਾਂਗੇ।
ਹੂੰ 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 ਹੂੰ
ਸਾਡੇ ਪਾਤਸ਼ਾਹ ਨੇ ਤਾਂ ਸਾਨੂੰ ਹੁਕਮ 'ਚ ਰਹਿਣਾ ਸਿਖਾਇਆ, ਭਾਣੇ 'ਚ ਰਹਿਣਾ ਸਿਖਾਇਆ, ਵੀ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀਆਂ ਬਖਸ਼ਿਸ਼ ਕੀਤੀਆਂ ਵੀ ਜੇ ਤੁਹਾਡੇ ਤੇ ਜਿਵੇਂ ਦਾ ਸਮਾਂ ਆਊਗਾ, ਰੋਜ਼ ਸਵੇਰੇ ਰੋਜ਼ ਇੱਕ ਇੱਕ ਸਕਿੰਟ ਬਾਅਦ ਕਰਮ ਚਾਲ ਬਦਲਦੀ ਆ, ਜਿਵੇਂ ਦਾ ਸਮਾਂ ਆਉਂਦਾ ਤੁਸੀਂ ਉਵੇਂ ਦੇ ਸਮੇਂ ਦੇ ਵਿੱਚ ਤੁਸੀਂ ਰਹਿ ਕੇ ਹੁਕਮ ਵਿੱਚ ਰਹਿਣਾ, ਨਾਮ ਜਪਣਾ ਸਿੱਖੋ।
ਹੂੰ ਪਾਣੀ ਹੂੰ ਹੂੰ ਹੂੰ। ਪਿੱਛੇ ਜੇ ਗੁਰਬਾਣੀ 'ਚ ਸ਼ਬਦ ਆਉਂਦਾ ਏ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ।
ਹਾਂਜੀ ਹਾਂਜੀ ਹਾਂ ਹਾਂਜੀ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਲੋਕ ਕਹੀ ਜਾਂਦੇ ਆ ਅਸੀਂ, ਮੈਂ ਇੱਕ ਵੀਡੀਓ ਹੋਰ ਵੀ ਦੇਖਦਾ ਸੀ, ਉਹ ਕਹਿੰਦਾ ਕਹਿੰਦਾ ਏਲੀਅਨ ਕਹਿੰਦਾ ਧਰਤੀ ਦੇ ਉੱਤੇ ਐਗਜ਼ਿਸਟ ਕੀਤੇ ਆਏ ਹੈਂ।
ਅੱਛਾ, ਉਹ ਆਪਾਂ ਵੀਡੀਓ ਚੱਲਦੀ ਸੀ ਨੈੱਟ ਦੇ ਉੱਤੇ ਏਲੀਅਨ ਬਾਰੇ।
ਹਾਂਜੀ ਹਾਂ, ਏਲੀਅਨਾਂ ਬਾਰੇ, ਤੇ ਵੀ ਦੂਜੀ ਦੁਨੀਆ ਦੇ ਨਾਲ ਮੇਰਾ ਸੰਪਰਕ ਹੋਇਆ।
ਹਾਂ ਹਾਂ ਹਾਂ, ਵੀ ਮੈਂ ਦੇਖੇ ਨੇ ਬਣੀ ਏਲੀਅਨ ਸ਼ਾਇਦ ਉਹ।
ਹਾਂਜੀ ਹਾਂ, ਵੀ ਮੈਂ ਏਲੀਅਨ ਦੇਖੇ ਨੇ ਜਾਂ ਹੋਰ ਆ।
ਹਾਂ।
ਪਹਿਲੀ ਗੱਲ ਤਾਂ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ, ਜੇ ਇੰਨਾ ਉਹਨੇ ਉਹਨੇ ਦੇਖ ਲਏ ਤੇ ਜਿਹੜੇ ਸਾਡੇ ਰਡਾਰ ਲੱਗੇ ਹੋਏ ਨੇ ਨਾ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਏਲੀਅਨ ਆਏ, ਠੀਕ ਹੈ, ਤੇ ਜਿਹੜੀਆਂ ਸਾਡੀਆਂ ਐਡੀ ਐਡੀਆਂ ਤਕੜੀਆਂ ਏਅਰ ਫੋਰਸ ਨੇ ਉਹਨਾਂ ਨੂੰ ਨਹੀਂ ਪਤਾ ਲੱਗਿਆ, ਜਿਨ੍ਹਾਂ ਨੂੰ ਚੌਵੀ ਘੰਟੇ ਡਿਊਟੀ ਦਿੱਤੀ ਜਾਂਦੀ ਹੈ, ਕੋਈ ਵੀ ਗਤੀਵਿਧੀ ਹੁੰਦੀ ਆ
ਹੂੰ ਹਾਂ, ਉਹਨਾਂ ਨੂੰ ਪਤਾ ਲੱਗਿਆ। ਹਾਂ ਹਾਂ, ਉਹਨਾਂ ਨੂੰ ਨਹੀਂ ਪਤਾ ਲੱਗਿਆ। ਇਹ ਗੱਲ ਤਾਂ ਨਾਸਾ ਵਰਗਿਆਂ ਨੂੰ ਵੀ ਪਤਾ ਲੱਗੀ।
ਉਹਨਾਂ ਨੂੰ ਨਹੀਂ ਪਤਾ ਲੱਗੀ।
ਹਾਂ
ਤੇ ਉਹਨਾਂ ਨੂੰ ਨਹੀਂ ਪਤਾ ਲੱਗੀ ਤੇ ਜਿਹੜੇ ਆਪਣੇ ਇਸਰੋ ਵਰਗੇ, ਨਾਸਾ ਵਰਗੇ, ਜਿਹੜੇ ਚੌਵੀ ਘੰਟੇ ਉਹਨਾਂ ਨੇ ਉਪਗ੍ਰਹਿ ਛੱਡੇ ਹੋਏ ਨੇ।
ਹਾਂ।
ਤੇ ਹੁਣ ਤੁਸੀਂ ਮੇਰੀ ਗੱਲ ਸੁਣੋ, ਇੱਕ ਜੇਮਸ ਵੈਬ ਆ ਜਿਹੜਾ ਟੈਲੀਸਕੋਪ ਆ, ਉਹ ਉਹਦਾ ਜਿਹੜਾ ਤੇਜਿੰਦਰ ਜ਼ੂਮ ਆ ਉਹ ਹੋਰਾਂ ਧਰਤੀਆਂ ਤੱਕ ਵੀ ਆ, ਪੰਜ ਸੌ ਦੇ ਕਰੀਬ ਉਹਨਾਂ ਨੇ ਧਰਤੀ ਆ ਜਿਹੜੀ ਉਹ ਦੇਖ ਲਈ ਆ, ਲੱਭ ਲਈ ਆ, ਠੀਕ ਹੈ, ਜਿਹਦੇ ਤੇ ਜੀਵਨ ਐਗਜ਼ਿਸਟ ਕਰ ਸਕਦਾ, ਠੀਕ ਹੈ।
ਹੂੰ। ਅੱਛਾ। ਹੂੰ। ਓਕੇ। ਹੂੰ ਹੂੰ
ਪਰ ਉਹਨਾਂ ਨੇ ਏਲੀਅਨ ਦਾ ਨਹੀਂ ਕੋਈ ਜ਼ਿਕਰ ਕੀਤਾ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਦੋਂ ਏਲੀਅਨ ਆ ਕੇ ਚਲੇ ਗਏ।
ਹੂੰ ਹੂੰ
ਉਹਦਾ ਜ਼ੂਮ ਇੰਨਾ ਜ਼ਿਆਦਾ ਆ, ਉਹ ਤੁਸੀਂ ਆਪ ਸਰਚ ਕਰ ਲਿਓ, ਤੇ ਉਹ ਉਹਨਾਂ ਨੂੰ ਨਹੀਂ ਪਤਾ ਲੱਗਿਆ ਜਿਹੜੇ ਚੌਵੀ ਘੰਟੇ ਕੈਮਰੇ ਲੱਗੇ ਹੋਏ ਆਕਾਸ਼ ਦੇ ਵਿੱਚ, ਉੱਥੋਂ ਪੱਤਾ ਵੀ ਨਹੀਂ ਹਿੱਲ ਸਕਦਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਹੂੰ ਹੂੰ ਹੂੰ। ਬਿਲਕੁਲ।
ਤੇ ਜਿਹੜੇ ਬੰਦੇ ਨੇ, ਬੰਦਾ ਕਹਿੰਦਾ ਮੈਂ ਆਪਦਾ ਲਾਈਵ ਦੇਖਿਆ, ਤੇ ਫਿਰ ਮੇਰੀ ਉਹਨਾਂ ਨਾਲ ਗੱਲਬਾਤ ਵੀ ਹੁੰਦੀ ਹੈ,
ਹੂੰ ਹੂੰ। ਮੈਂ ਲਾਈਫ ਵੀ ਦੇਖ ਲਿਆ। ਉਹ ਕੈਮਰੇ ਤੇ ਬਹਿ ਕੇ ਬੋਲੀ ਜਾਂਦੇ ਨੇ ਵੈਸੇ ਵੀ।
ਗੱਲਬਾਤ ਵੀ ਹੋਈ ਆ ਮੇਰੀ ਹੋਰ। ਇਸ ਕਰਕੇ ਇਹ ਜਿਹੜੀ ਸਿਸਟਮ ਆ ਧਰਮ ਨੂੰ ਅਸਲ ਦੇ ਵਿੱਚ ਨਾ ਲੋਗਨ ਰਾਮ ਖਿਲੋਣਾ ਜਾਣਾ।
ਹੂੰ। ਖਲੋਣਾ ਜਾਣਾ। ਮੈਨੂੰ ਲੱਗਦਾ ਕਿਤੇ ਨਾ ਕਿਤੇ ਘਾਟ ਲੋਕਾਂ 'ਚ ਨਾ, ਲੋਕ ਗੁਰਬਾਣੀ ਨਹੀਂ ਪੜ੍ਹਦੇ।
ਹਾਂਜੀ
ਹਾਂ, ਗੁਰਬਾਣੀ ਪੜ੍ਹਨ ਨਾ, ਗੁਰਬਾਣੀ 'ਚ ਸਾਰਾ ਆਪਾਂ ਨੂੰ ਭੇਦ ਦੱਸਿਆ, ਦਸਮ ਦੀ ਬਾਣੀ 'ਚ ਦੱਸਿਆ, ਗੁਰੂ ਗ੍ਰੰਥ ਸਾਹਿਬ 'ਚ ਦੱਸਿਆ। ਜੇ ਕਿਤੇ ਲੋਕ ਗੁਰਬਾਣੀ ਵੱਲ ਜੁੜਨ ਨਾ, ਗੁਰਬਾਣੀ ਆਪ ਪੜ੍ਹਨ ਖੋਜਣ, ਤੇ ਸਮਝ ਆ ਸਕਦੀ ਹੈ ਲੋਕਾਂ ਨੂੰ।
ਹੂੰ ਸਮਝ ਆ ਸਕਦੀ ਆ। ਨਾਲ ਇਹ ਗੱਲ ਆ ਨਾ, ਆਪਦੇ ਨਾ ਤਾਂ ਆਪਦੇ ਐਬ ਛੱਡ ਰਹੇ ਆ ਵੀ ਮੈਂ ਐਬ ਛੱਡਦਾ, ਮੇਰੇ 'ਚ ਇਹ ਔਗਣ ਨੇ, ਠੀਕ ਹੈ।
ਹੂੰ। ਬਿਲਕੁਲ।
ਤੇ ਇੱਥੇ ਤਾਂ ਲੋਕਾਂ ਨੂੰ ਇਹ ਆ ਵੀ ਮੈਂ ਅੱਜ ਇੰਨਾ ਪੈਸਾ ਇਕੱਠਾ ਕਰ ਲਿਆ ਤੇ ਕੱਲ੍ਹ ਨੂੰ ਮੈਨੂੰ ਇਸ ਤੋਂ ਦਸ ਗੁਣਾ ਵੱਧ ਹੋ ਜਾਵੇ।
ਹੂੰ। ਉਹੀ ਗੱਲ ਹੋ ਗਈ, ਦੋ ਪੈਰ ਅੱਗੇ ਚੱਲ ਪਏ, ਦੋ ਪੈਰ ਪਿੱਛੇ ਚੱਲ ਪਏ, ਬਸ ਉੱਥੇ ਹੀ ਖੜੇ ਨੇ ਵੈਸੇ।
ਹਾਂਜੀ ਹਾਂ, ਉੱਥੇ ਹੀ ਖੜੇ ਆ ਜੀ।
ਹਾਂ, ਨਾ ਅੱਗੇ ਨਾ ਪਿੱਛੇ।
ਹਾਂ, ਤੇ ਸਾਈਕੋਲੋਜੀਕਲੀ ਇਹ ਜਿਹੜੇ ਜਿਹੜੀਆਂ ਇਹ ਗੱਲਾਂ ਨੇ ਇਹ ਬਹੁਤ ਜ਼ਿਆਦਾ ਇਫੈਕਟ ਪਾਉਂਦੀਆਂ ਨੇ।
ਸਾਡੀ ਸੋਚ ਦੇ ਵਿੱਚ।
ਬਿਲਕੁਲ ਬਿਲਕੁਲ।
ਹਾਂਜੀ
ਤੇ ਹੁਣ ਜੇ ਮੈਂ ਤੁਹਾਨੂੰ ਪੁੱਛਾਂ ਵੀ ਲੋਕਾਂ ਨੂੰ ਅਸਲ ਦੇ ਵਿੱਚ ਖੁਸ਼ੀ ਹਾਸਲ ਕਰਨ ਦੇ ਲਈ ਕਰਨਾ ਕੀ ਚਾਹੀਦਾ, ਜਾਂ ਉਹਨਾਂ ਨੂੰ ਆਪਣੇ ਜ਼ਿੰਦਗੀ ਦੇ ਜੋ ਗੋਲ ਨੇ, ਜੋ ਜ਼ਿੰਦਗੀ ਜਿਉਣ ਦੇ ਮਨੋਰਥ ਨੇ, ਉਸ ਰਸਤੇ ਵੱਲ ਕਿਵੇਂ ਚੱਲਣ, ਉਹਨੂੰ ਰਸਤਾ ਕੀ ਦੱਸੀਏ ਆਪਾਂ?
ਹਾਂਜੀ ਹੂੰ
ਵੀ ਚਲ ਦੁਨੀਆ ਜਦੋਂ ਖਤਮ ਹੋਣੀ ਤਾਂ ਹੋਣੀ ਆ ਇੱਕ ਦਿਨ, ਠੀਕ ਆ, ਕਿਉਂਕਿ ਮੌਤ ਤਾਂ ਇੱਕ ਦਿਨ ਆਣੀ ਓ ਆਣੀ ਆ।
ਹਾਂਜੀ ਹਾਂਜੀ ਹਾਂਜੀ
ਜੇ ਮੈਂ ਤੁਹਾਨੂੰ ਪੁੱਛਾਂ ਵੀ ਜਿੰਨਾ ਸਮਾਂ ਇੱਕ ਜੀਵ ਨੂੰ ਮਿਲਿਆ, ਭਾਵੇਂ ਜਿੰਨਾ ਵੀ ਸਮਾਂ ਮਿਲਿਆ ਉਹਨੂੰ, ਉਹ ਉਹਨੂੰ ਵਧੀਆ ਤਰੀਕੇ ਨਾਲ ਕਿਵੇਂ ਜੀ ਸਕਦਾ?
ਹੂੰ ਹਾਂ, ਇਹਦੇ ਲਈ ਸਭ ਤੋਂ ਪਹਿਲਾਂ ਇਹ ਆ ਵੀ ਜਿਹੜਾ ਆਪਾਂ ਹਰ ਰੋਜ਼ ਸਵੇਰੇ ਹੀ ਸਵੇਰੇ ਹੀ ਜਦੋਂ ਆਪਾਂ ਉੱਠੇ ਹਾਂ, ਠੀਕ ਆ, ਜੇਕਰ ਸਵੇਰੇ ਉੱਠਣ ਸਾਰ ਆਪਾਂ ਮੋਬਾਈਲ ਚੱਕ ਕੇ ਐਵੇਂ ਦਾ ਕੋਈ ਵੀਡੀਓ, ਇਕੱਲੀ ਇਹਦੀ ਗੱਲ ਨਹੀਂ ਮੈਂ ਕਰਦਾ, ਵੈਸੇ ਹੀ ਕੋਈ ਸੋਸ਼ਲ ਮੀਡੀਆ ਚਲਾਉਂਦੇ ਆ ਤਾਂ ਉਹ ਸਾਡੇ ਬ੍ਰੇਨ ਦੇ ਉੱਤੇ ਨੈਗੇਟਿਵ ਇਫੈਕਟ ਪਾਉਂਦੀ ਆ, ਠੀਕ ਹੈ।
ਹੂੰ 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 ਕੁਛ ਵੀ। ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਉੱਠ ਕੇ ਤੁਸੀਂ ਨਾਮ ਜਪੋ, ਜਿਹਨੂੰ ਸਿਮਰਨ ਕਹਿੰਦੇ ਆ।
ਹੂੰ
ਤੁਸੀਂ ਗੁਰਮੰਤਰ ਦਾ ਜਾਪ ਕਰੋ, ਵਾਹਿਗੁਰੂ ਦਾ ਜਾਪ ਕਰੋ, ਜਿਹਦੇ ਨਾਲ ਸਭ ਤੋਂ ਪਹਿਲਾਂ ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ।
ਹੂੰ ਹੂੰ
ਪਹਿਲਾਂ ਹੀ ਤੁਸੀਂ ਪੋਜ਼ੀਟਿਵ ਹੋ ਗਏ ਨਾ, ਤੇ ਉੱਠ ਕੇ ਘੰਟਾ ਡੇਢ ਘੰਟਾ ਸਿਮਰਨ ਕਰਕੇ ਫਿਰ ਨਹਾ ਧੋ ਕੇ ਬਾਣੀ ਪੜ੍ਹੋ, ਠੀਕ ਹੈ ਜੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਵਿੱਚ ਕਿਰਤ ਕਰੋ, ਕਿਰਤ ਦੇ ਨਾਲ ਨਾਲ ਨਾਮ ਜਪੋ ਤੇ ਗੁਰਬਾਣੀ ਦੀ ਖੋਜ ਕਰੋ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਇਕੱਲਾ ਪੜ੍ਹੋ ਨਾ।
ਹੂੰ ਸਮਝੋ, ਹਾਂ, ਅਸਲ ਤਾਂ ਇਹ ਬਹੁਤ ਸੋਹਣੀ ਗੱਲ ਆ, ਹਾਂ।
ਹਾਂ, ਜੇ ਇਕੱਲਾ ਪੜ੍ਹੋਗੇ ਤਾਂ ਫਿਰ ਉਹਦੇ ਨਾਲ ਸਾਡਾ ਜਿਹੜਾ ਸਾਡੇ ਸ਼ੰਕੇ ਨੇ ਸਾਡਾ ਸਾਨੂੰ ਸਮਝ ਆਉਣੀ ਆ, ਉਹ ਸਮਝ ਨਹੀਂ ਆਉਣੀ।
ਹੂੰ ਹੂੰ
ਫਿਰ ਉਹਨੂੰ ਕਮਾਓ, ਕਮਾਉਣ ਤੋਂ ਬਾਅਦ ਉਹਨੂੰ ਫੋਲੋ ਕਰੋ, ਜਿਹੜੀ ਗੱਲ ਆ, ਹਾਂ, ਜੋ ਤੁਸੀਂ ਪੜ੍ਹ ਰਹੇ ਹੋ, ਠੀਕ ਹੈ।
ਫੋਲੋ ਕਰੋ, ਉਹ 'ਤੇ ਚੱਲੋ ਜੋ ਤੁਸੀਂ ਪੜ੍ਹਦੇ ਹੋ।
ਤੇ ਫਿਰ ਇੱਕ ਮੈਂ ਉਹ ਪੜ੍ਹਦਾ ਸੀਗਾ, ਉਹ ਕਹਿੰਦੇ ਵੀ ਅੜਤਾਲੀ ਘੰਟੇ ਜੇਕਰ ਅਸੀਂ ਮੋਬਾਈਲ ਨੂੰ ਸਵਿਚ ਆਫ ਰੱਖਦੇ ਹਾਂ, ਆਪਦੇ ਤੋਂ ਦੂਰ ਰੱਖਦੇ ਹਾਂ, ਜਿਹੜਾ ਤੁਹਾਡਾ ਬ੍ਰੇਨ ਆ ਉਹ ਰੀਸੈਟ ਹੁੰਦਾ।
ਹੂੰ ਹੂੰ
ਸਮਝੇ ਗੱਲ ਨੂੰ? ਤੇ ਤੁਸੀਂ ਜਿੰਨਾ ਤੁਸੀਂ ਇਹ ਗੱਲਾਂ ਤੋਂ ਦੂਰ ਹੋ ਸਕਦੇ ਹੋ, ਮੈਂ ਇਕੱਲੇ ਇਹ ਨੈਗੇਟਿਵਿਟੀ ਦੀ ਗੱਲ ਨਹੀਂ ਕਰਦਾ, ਜੇਕਰ ਅਸੀਂ ਰੀਲਾਂ ਵੀ ਦੇਖੀਏ ਨੇ ਹਾਸੇ ਮਖੌਲ ਵਾਲੀਆਂ, ਉਹ ਵੀ ਸਾਡੇ ਉੱਤੇ ਕੋਈ ਪੋਜ਼ੀਟਿਵ ਇਫੈਕਟ ਨਹੀਂ ਪਾ ਰਹੀਆਂ।
ਹੂੰ ਹੂੰ
ਜੇ ਆਪਾਂ ਕਹੀਏ ਤੇ ਅਸੀਂ ਉਹ ਖੁਸ਼ੀ ਆ, ਉਹ ਖੁਸ਼ੀ ਨਹੀਂ ਹੈਗੀ।
ਨਹੀਂ ਨਹੀਂ। ਹੂੰ
ਤੁਸੀਂ ਉਹ ਹਾਂ, ਉਹ ਤੁਸੀਂ ਤੁਹਾਨੂੰ ਪੰਦਰਾਂ ਸੈਕਿੰਡ ਦੇ ਵਿੱਚ ਤੁਹਾਡੇ ਇਮੋਸ਼ਨਸ ਚੇਂਜ ਹੋ ਰਹੇ, ਤੁਹਾਨੂੰ ਖੁਸ਼ ਨਹੀਂ ਖੁਸ਼ੀ ਨਹੀਂ ਮਿਲ ਰਹੀ।
ਉਹ ਤਾਂ ਆਰਟੀਫਿਸ਼ਅਲ ਖੁਸ਼ੀ ਹੈ। ਖੁਸ਼ੀ ਤਾਂ ਅੰਦਰੋਂ, ਜਿਹੜੀ ਅੰਦਰੋਂ ਖੁਸ਼ੀ ਮਿਲੇ।
ਹਾਂ, ਜਿਹੜੀ ਮਨ ਨਾਲ ਜੁੜੀ ਹੋਈ ਆ, ਮਨ ਨਾਲ ਜੁੜਨ ਦੇ ਨਾਲ ਕੀ ਹੋਊਗਾ, ਤੁਹਾਨੂੰ ਹਮੇਸ਼ਾ ਹੀ ਉਸ ਜ਼ੋਨ ਦਾ ਪਤਾ ਲੱਗ ਜੂ ਜਿੱਥੇ ਜਾ ਕੇ ਤੁਸੀਂ ਆਪਣੇ ਆਪ ਨੂੰ ਚੰਗਾ ਮਹਿਸੂਸ ਕਰ ਸਕਦੇ ਹੋ।
ਹਾਂ। ਹੂੰ ਹੂੰ ਹੂੰ
ਜਦੋਂ ਤੁਸੀਂ ਹੁਣ ਉਸ ਜ਼ੋਨ ਦੇ ਵਿੱਚ ਆਉਂਗੇ, ਫਿਰ ਤੁਸੀਂ ਚੰਗੇ ਫੈਸਲੇ ਲਵੋਗੇ। ਹੁਣ ਮੰਨ ਲਓ ਇੱਕ ਬੰਦਾ ਨੈਗੇਟਿਵਿਟੀ ਦੇ ਵਿੱਚ ਬੈਠਾ ਤੇ ਉਹਨੂੰ ਕੋਈ ਫੈਸਲਾ ਲੈਣਾ ਪੈ ਗਿਆ, ਉਹ ਤਾਂ ਦੋ ਚਿੱਤੀ 'ਚ ਆ, ਉਹ ਹਮੇਸ਼ਾ ਹੀ ਗਲਤ ਫੈਸਲਾ ਲਊਗਾ।
ਦੋ ਚਿੱਤੀ ਚ।
ਫਿਰ ਲੋਕ ਕਹੀ ਜਾਂਦੇ ਸਾਡੇ ਨਾਲ ਹਮੇਸ਼ਾ ਗਲਤੀ ਕਿਉਂ ਹੁੰਦਾ, ਹਮੇਸ਼ਾ ਗਲਤੀ ਕਿਉਂ ਹੁੰਦਾ ਤੇ ਚੰਗਾ ਕਿਉਂ ਨਹੀਂ ਹੁੰਦਾ।
ਹੂੰ ਬਿਲਕੁਲ। ਗਲਤ ਕੀ ਹੁੰਦਾ।
ਉਹ ਇਹੀ ਚੱਕਰ ਆ। ਤੇ ਇਹ ਚੀਜ਼ ਸਮਝ ਕੇ ਜਿੰਨਾ ਇਹਨਾਂ ਤੋਂ ਦੂਰ ਰਿਹਾ ਜਾ ਸਕਦਾ, ਇਹ ਗੱਲਾਂ ਤੋਂ, ਇਹ ਫੇਕ ਗੱਲਾਂ ਤੋਂ ਓਨਾ ਦੂਰ ਰਹੋ।
ਹੂੰ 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 ਉਹਨਾਂ ਦੂਰ ਰਹੋ।
ਤੇ ਜਿਹੜਾ ਜੁੜਨਾ ਇੱਕ ਚੰਗੇ ਗੁਰਮੁਖ ਦੀ ਨਿਸ਼ਾਨੀ ਹੁੰਦੀ ਆ, ਉਹ ਤੁਹਾਨੂੰ ਸਿਰਫ ਤੁਹਾਡੇ ਰੱਬ ਦਾ ਭੇਤ ਦਊਗਾ, ਨਾਮ ਦਾ ਭੇਤ ਦਊਗਾ ਤੇ ਗੁਰਬਾਣੀ ਦੇ ਅਸਲ ਮਨੋਰਥਾਂ ਦੀ ਵਿਆਖਿਆ ਕਰੂਗਾ।
ਹੂੰ ਹੂੰ ਕਿਤੇ ਨਾ ਕਿਤੇ ਸਾਨੂੰ ਆਪਣੀ ਲਾਈਫ ਦੇ ਵਿੱਚ ਇੱਕ ਵਧੀਆ ਸਪਿਰਚੁਅਲ ਟੀਚਰ ਦੀ ਵੀ ਲੋੜ ਆ।
ਉਹ ਤੋਂ ਬਿਨਾਂ ਤਾਂ ਕੰਮ ਅਧੂਰਾ।
ਅਧੂਰਾ।
ਹਾਂਜੀ,
ਜੇ ਉਹਨੂੰ ਗੁਰਬਾਣੀ 'ਚ ਗੁਰਬਾਣੀ 'ਚ ਉਹਨਾਂ ਨੂੰ ਆਪਾਂ ਸੰਤ ਸਾਧੂ ਗੁਰਮੁਖ ਕਹਿ ਦਿੰਦੇ ਹਾਂ, ਠੀਕ ਆ।
ਗੁਰਮੁਖ ਕਹਿ ਦਿੰਦੇ ਹਾਂ।
ਜੇ ਅੱਜ ਦੇ ਸਮੇਂ ਨਾਲ ਕਈ ਆਪਾਂ ਸਪਿਰਚੁਅਲ ਟੀਚਰ ਕਹਿ ਸਕਦੇ ਹਾਂ, ਉਹਦੀ ਬਹੁਤ ਜ਼ਰੂਰਤ ਆ, ਬਹੁਤ ਜ਼ਰੂਰਤ ਆ।
ਹਾਂਜੀ ਹਾਂਜੀ ਹਾਂ, ਬਹੁਤ ਜ਼ਰੂਰਤ ਆ ਜੀ। ਹਾਂ, ਉਹ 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 ਤੁਹਾਨੂੰ ਡਰ ਨਹੀਂ ਪੈਦਾ ਕਰੂਗਾ, ਉਹ ਤੁਹਾਨੂੰ ਨਿਰਭਉ ਜਪੈ ਸਗਲ ਭਉ ਮਿਟੈ।
ਉਹ ਤੋਂ ਬਿਨਾਂ ਨਹੀਂ। ਹਾਂ ਹਾਂ,
ਉਹ ਤੁਹਾਨੂੰ ਨਿਰਭਉ ਦੀ ਭਗਤੀ ਦੱਸ ਕੇ ਤੇ ਤੁਹਾਡੇ ਭਉ ਖਤਮ ਹੋ ਜਾਣੇ।
ਪਹਿਲਾਂ ਉਹ ਟੀਚਰ ਦੀ ਖੋਜ ਕਰ ਲਓ ਗੁਰਬਾਣੀ ਮੁਤਾਬਕ, ਗੁਰਬਾਣੀ ਨੂੰ ਆਪ ਪੜ੍ਹ ਲਓ, ਖੋਜੋ ਜੋ ਗੁਰਬਾਣੀ 'ਚ ਬਚਨ ਦੱਸੇ ਨੇ, ਜੋ ਤੁਹਾਨੂੰ ਤੁਹਾਡਾ ਟੀਚਰ ਸੰਤ ਸਾਧੂ ਗੁਰਮੁਖ ਤੁਹਾਨੂੰ ਬਚਨ ਸੁਣਾ ਰਿਹਾ ਵੀ ਉਹ ਬਚਨਾਂ 'ਤੇ ਪਹਿਲਾਂ ਆਪ ਹੈਗਾ ਖਰਾ, ਉਹਦੀ ਉਨੀ ਕੁ ਅਵਸਥਾ ਹੈਗੀ ਆ, ਜੇ ਹੈਗਾ ਫਿਰ ਉਹ ਤੁਸੀਂ ਉਹਦੀ ਸੁਣ ਕੇ ਤੁਸੀਂ ਆਪਣਾ ਢਾਲ ਸਕਦੇ ਹੋ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਖੋਜੋ। ਹੂੰ। ਹਾਂਜੀ ਹਾਂ, ਹਾਂਜੀ ਹਾਂ, ਹਾਂ, ਆਪਦੇ ਜ਼ਿੰਦਗੀ 'ਚ ਢਾਲ ਸਕਦੇ ਹੋ।
ਇਹ ਬਹੁਤ ਜ਼ਰੂਰੀ ਆ।
ਹਾਂ, ਬਹੁਤ ਜ਼ਰੂਰੀ ਆ। ਤੇ ਨਾਲੇ ਇੱਕ ਗੱਲ ਹੋਰ ਆ, ਦੁਨਿਆਵੀ ਤੌਰ ਦੇ ਉੱਤੇ ਅਸੀਂ ਮਰਨਾ ਕਿਉਂ, ਮਰਨ ਮਰਨ ਦੀ ਕਿਉਂ ਗੱਲ ਕਰੀ ਆ?
ਹਾਂ, ਜੀਵਨ ਦਿੱਤਾ।
ਗੁਰੂ ਨੇ ਜੀਵਨ ਦਿੱਤਾ, ਜਿਉਣ ਲਈ ਦਿੱਤਾ। ਜੀਵਨ ਕੀ ਹੁੰਦਾ?
ਹਾਂ, ਜਿਉਣ ਲਈ।
ਜਿਉਣ ਲਈ। ਤੁਸੀਂ ਜਿਉਂ ਤਾਂ ਲਓ, ਤੁਸੀਂ ਮਰਨ ਨੂੰ ਪਹਿਲਾਂ ਮੂਹਰੇ ਲੈ ਕੇ ਚੱਲਦੇ ਵੀ ਹਾਂ ਵੀ ਦੁਨਿਆਵੀ ਤੌਰ ਤੇ, ਮੈਂ ਧਾਰਮਿਕ ਤੌਰ ਤੇ ਨਹੀਂ ਗੱਲ ਕਰਦਾ ਪਿਆ, ਇੱਕ ਦੁਨਿਆਵੀ ਤੌਰ ਤੇ ਸਾਨੂੰ ਜਿਉਣ ਦੇ ਲਈ ਦਿੱਤੀ ਹੋਈ ਆ ਜ਼ਿੰਦਗੀ, ਤੂੰ ਪਹਿਲਾਂ ਜਿਉਂ ਤਾਂ ਲੈ।
ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ ਜੀ ਤਾਂ ਲੈ ਹੁਣ।
ਜਿਉਣਾ ਨਹੀਂ ਤੇ ਉਹ ਮਰਨ ਵਾਲੀਆਂ ਗੱਲਾਂ ਸੁਣ ਕੇ ਤੇ ਬਾਬੇ ਡਰ ਦਾ ਮਾਹੌਲ ਪੈਦਾ ਕਰਕੇ ਤੇ ਆਪਦੇ ਬੈਂਕ ਬਣਾਈ ਜਾਂਦੇ ਆ।
ਹੂੰ ਹੂੰ ਉਹ ਉਹਨਾਂ ਦਾ ਸਿਸਟਮ ਚਲਾ ਰੱਖਿਆ ਆਪਣਾ, ਲੋਕਾਂ ਦੀ ਨਬਜ਼ ਉਹਦੇ ਹੱਥ ਆਈ ਵੀ ਆ ਤੇ ਉਹਦੇ ਬਸ ਮਰੋੜੀ ਜਾਂਦੇ ਤੇ ਲੋਕ ਪੈਸੇ ਗੇਰੀ ਜਾਂਦੇ ਨੇ।
ਹਾਂ ਹਾਂਜੀ ਹਾਂ, ਹਾਂਜੀ।
ਹਾਂ।
ਹੁਣ ਮੇਰੀ ਗੱਲ ਸੁਣੋ, ਤੁਸੀਂ ਇੱਕ ਐਲੋਨ ਮਸਕ ਦੇਖ ਲਓ ਜਾਂ ਫਿਰ ਜਿਹੜੇ ਇਹ ਬਿਲ ਗੇਟਸ ਹੁਣੀ ਨੇ, ਹੋਰ ਨੇ, ਇਹ ਦੋ ਦੋ ਸੌ ਸਾਲ ਅੱਗੇ ਕੀ ਹੋਣਾ, ਪੰਜਾਹ ਸਾਲ ਅੱਗੇ ਕੀ ਹੋਣਾ, ਉਹ ਖੋਜਾਂ ਤਿਆਰ ਕਰੀ ਬੈਠੇ ਆ।
ਹੂੰ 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 ਤਿਆਰ ਕਰੀ ਬੈਠੇ, ਕਿੱਥੇ ਇਨਵੈਸਟਮੈਂਟ ਕਰਨੀ ਆ, ਇਹ ਜਿਹੜੇ ਰੋਡ ਨਿਕਲ ਰਹੇ ਨੇ ਇਹਨਾਂ ਨੂੰ ਕਿੰਨੇ ਕਿੰਨੇ ਚਿਰ ਤੋਂ ਲੱਗੇ ਹੋਏ ਨੇ ਆ, ਸਭ ਪਤਾ ਇਹਨਾਂ ਨੂੰ।
ਹਾਂ ਹਾਂ, ਚਿਰ ਤੋਂ ਲੱਗੇ ਹੋਏ ਨੇ। ਹਾਂ, ਜੇ ਇਹਨਾਂ ਨੂੰ ਪਤਾ ਹੁੰਦਾ ਦੋ ਇਹਨਾਂ ਕੋਲੇ ਆਪਣੇ ਨਾਲ ਜਿਹੜੇ ਜਿਹੜੇ ਬਾਬੇ ਨੇ ਆਪਣੇ ਵਾਲੇ, ਉਹਨਾਂ ਕੋਲੇ ਹੋਰ ਬਹੁਤ ਨੇ ਜਿਨ੍ਹਾਂ ਕੋਲੇ ਇੱਕ ਵਿੱਦਿਆ ਜਿਹੜੀ ਇਹ ਦੁਨਿਆਵੀ ਤੌਰ ਤੇ ਧਰਮ ਦੀ ਜਾਂ ਹੋਰ, ਉਹਨਾਂ ਕੋਲੇ ਚੰਗੇ ਚੰਗੇ ਬੰਦੇ ਨੇ ਜਿਹੜੇ ਖੋਜ ਕਰਦੇ ਆ, ਪਰ ਉਹ ਉਹਨਾਂ ਨੂੰ ਪਤਾ ਵੀ ਇਹ ਜਿਹੜੀ ਦੁਨੀਆ ਇਹ ਹਜੇ ਬੜਾ ਲੰਮਾ ਚੱਲਣ ਵਾਲਾ ਸਿਸਟਮ ਆ, ਵੀ ਹਜੇ ਹਾਲੇ ਤਾਂ ਕੁਝ ਵੀ ਨਹੀਂ ਹੋਇਆ।
ਹੂੰ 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 ਬਿਲਕੁਲ ਬਿਲਕੁਲ
ਉਹ ਤਾਂ ਡਿਵੈਲਪਮੈਂਟ ਤੇ ਡਿਵੈਲਪਮੈਂਟ ਕਰਦੇ ਆ।
ਬਿਲਕੁਲ।
ਤੁਸੀਂ ਦੂਰ ਨਾ ਜਾਓ, ਤੁਸੀਂ ਦੋ ਮਹੀਨੇ ਘਰੇ ਰਹੋ, ਦੋ ਮਹੀਨਿਆਂ ਬਾਅਦ ਤੁਸੀਂ ਆਪਦੇ ਸ਼ਹਿਰ ਜਾ ਕੇ ਦੇਖੋ, ਕਦੇ ਚੰਡੀਗੜ੍ਹ ਜਾ ਕੇ ਦੇਖੋ, ਤੇ ਤੁਸੀਂ ਡਿਵੈਲਪਮੈਂਟ ਦੇਖੋਗੇ ਵੀ ਇੱਕ ਦਿਨ ਦੇ ਵਿੱਚ ਕਿੰਨੀ ਡਿਵੈਲਪਮੈਂਟ ਹੋ ਰਹੀ ਹੈ।
ਹੂੰ ਹੂੰ ਹੂੰ
ਲੋਕ ਜ਼ਿੰਦਗੀ ਜਿਉਣ ਦੇ ਲਈ ਕਿੰਨਾ ਕੁਝ ਕਰ ਰਹੇ ਆ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਤੇ ਇਸ ਕਰਕੇ ਇਹਨਾਂ ਗੱਲਾਂ ਦੇ ਵਿੱਚ ਇਹਨਾਂ ਜੋ ਕਨਸਪੀਰੇਸੀ ਥਿਊਰੀਜ਼ ਨੇ ਇਹਦੇ 'ਚ ਇੰਟਰਸਟ ਨਾ ਲਈਏ।
ਜ਼ਿਆਦਾ ਸਾਨੂੰ ਉਲਝਣਾ ਨਹੀਂ ਚਾਹੀਦਾ ਇਹਨਾਂ ਗੱਲਾਂ ਦੇ ਵਿੱਚ।
ਹਾਂ, ਇਹ ਮਸਲੇ ਤੋਂ ਦੂਰ ਹੀ ਰਹਿਣਾ ਚਾਹੀਦਾ।
ਹਾਂ, ਦੂਰ ਰਹੋ, ਤੁਸੀਂ ਗੁਰਬਾਣੀ ਪੜ੍ਹੋ, ਸਿਮਰਨ ਕਰੋ, ਨਾਮ ਜਪੋ, ਆਪਣਾ ਭਜਨ ਕਰੋ ਅਤੇ ਵਧੀਆ ਪਰਿਵਾਰ 'ਚ ਰਹੋ ਅਤੇ ਜਿਹਦੀ ਜੋ ਕਿਸਮਤ 'ਚ ਲਿਖਿਆ ਉਹਨੂੰ ਮਿਲ ਹੀ ਜਾਣਾ, ਉਹ ਤਾਂ ਮਿਲ ਹੀ ਜਾਣਾ, ਠੀਕ ਆ।
ਹਾਂ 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 ਹਾਂ, ਹਾਂਜੀ ਹਾਂਜੀ ਹਾਂ, ਹਾਂਜੀ, ਮਿਲ ਹੀ ਜਾਣਾ।
ਅਤੇ ਆਪਣਾ ਐਫਰਟ ਕਰੋ, ਉੱਦਮ ਉਪਰਾਲੇ ਕਰੋ।
ਬਿਲਕੁਲ ਜੀ ਬਿਲਕੁਲ।
ਗੁਰਬਾਣੀ ਵੀ ਕਹਿੰਦੀ ਆ ਉੱਦਮ ਕਰਿੰਦਿਆਂ ਜੀਉ ਕਮਾਵਦਿਆਂ ਸੁਖ ਭੰਚ, ਅਤੇ ਨਾਲ ਨਾਲ ਆਪਣਾ ਸਿਮਰਨ ਕਰੋ, ਇਹੀ ਲਾਈਫ ਆ ਸਭ ਨਾਲੋਂ ਵਧੀਆ।
ਹੂੰ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਅਤੇ ਆਪਣਾ ਨਾਲ ਕਰਮ ਦੇ ਦੇ ਨਾਲ ਨਾਲ ਆਪਣਾ ਜੋ ਸਾਨੂੰ ਮਿਲਾਪ ਦੀ ਦੱਸੀ ਆ ਕਹਾਣੀ ਵੀ ਅਸੀਂ ਰੱਬ ਦੇ ਨਾਲ ਕਿਵੇਂ ਮਿਲਣਾ ਹੈ ਨਾ, ਅਤੇ ਉਹ ਵੀ ਤੁਸੀਂ ਨਾਲ ਨਾਲ ਸਿਮਰਨ ਕਰੀ ਚੱਲੋ।
ਹੂੰ। ਹਾਂਜੀ ਹਾਂਜੀ ਹਾਂ, ਖੁ ਖੁਸ਼ ਹੋਵਾਂਗੇ ਤਾਂ ਹੀ ਰੱਬ ਨਾਲ ਜੁੜਾਂਗੇ ਨਾ।
ਹਾਂ,
ਰੋਣ ਦੇ ਨਾਲ ਤਾਂ ਰੱਬ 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 ਨਾਲ ਵੀ ਨਹੀਂ ਜੁੜਿਆ ਜਾ ਸਕਦਾ।
ਖੁਸ਼ੀ ਫਿਰ ਖੁ ਖੁਸ਼ੀ ਵੀ ਸਾਨੂੰ ਉਹਦੇ ਸਿਮਰਨ 'ਚੋਂ ਹੀ ਆਉਣੀ ਹੈ ਨਾ।
ਹਾਂਜੀ ਹਾਂ, ਸਿਮਰਨ 'ਚ ਹੋਣੀ, ਨਾਮ 'ਚ ਹੋਣੀ।
ਹਾਂ, ਨਾਮ 'ਚੋਂ ਆਉਣੀ। ਹੁਣ ਘੁੰਮ ਫਿਰ ਕੇ ਤਾਂ ਖੁਸ਼ੀ ਮਿਲਣੀ ਨਹੀਂ ਸਾਨੂੰ।
ਹਾਂ। ਹਾਂਜੀ ਹਾਂਜੀ।
ਜੇ ਆਪਾਂ ਕਹੀਏ ਵੀ ਆਪਾਂ ਚੰਡੀਗੜ੍ਹ ਜਾ ਆਈਏ, ਉੱਥੇ ਜਾ ਕੇ ਪੱਬਾਂ ਕਲੱਬਾਂ ਦੇ ਵਿੱਚ ਨੱਚੇ ਆਈਏ, ਦਾਰੂ ਪੀ ਲਈਏ, ਨਸ਼ਾ ਕਰ ਲਈਏ, ਉਹ ਤਾਂ ਇੱਕ ਆਰਟੀਫਿਸ਼ਲ ਖੁਸ਼ੀ ਆ, ਉਹ ਸਮੇਂ ਦੀ ਖੁਸ਼ੀ ਆ ਉਹ।
ਹਾਂਜੀ ਹਾਂ, ਬਿਲਕੁਲ।
ਅਸਲ ਖੁਸ਼ੀ ਸਾਨੂੰ ਨਾਮ ਦੇ ਵਿੱਚੋਂ ਹੀ ਮਿਲਣੀ ਆ।
ਹਾਂਜੀ ਹਾਂ।
ਬਹੁਤ ਬਹੁਤ ਧੰਨਵਾਦ ਜੀ, ਅਤੇ ਆਪਾਂ ਇਸੇ ਤਰ੍ਹਾਂ ਹੋਰ ਵੀ ਵਿਚਾਰਾਂ ਕਰਦੇ ਰਹਾਂਗੇ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।